ਤੁਸੀਂ ਜੁੜੇ ਹੋ Vasda Punjab ਦੇ ਨਾਲ, ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਹਰ ਰੋਜ਼ ਦੀ ਤਰ੍ਹਾਂ ਇੱਕ ਵਾਰ ਫਿਰ ਹਾਜ਼ਰ ਹੋਇਆ ਤੁਹਾਡੇ ਵਿਚਕਾਰ ਇੱਕ ਨਵੀਂ ਚਰਚਾ ਲੈ ਕੇ। ਅੱਜ ਗੱਲਬਾਤ ਕਰਾਂਗੇ ਪੰਜਾਬ ਦੇ ਅਹਿਮ ਮੁੱਦਿਆਂ ਤੇ। ਸਾਡੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਇੰਦਰਪਾਲ ਧੁੰਨਾ ਜੀ। ਧੁੰਨਾ ਸਾਹਿਬ, ਸਵਾਗਤ ਹੈ Vasda Punjab ਤੁਹਾਡਾ।
ਸਤਿ ਸ਼੍ਰੀ ਅਕਾਲ, ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, Trudeau ਸਰਕਾਰ ਵੱਲੋਂ ਪੰਜਾਬੀਆਂ ਨੂੰ ਵੱਡਾ ਝਟਕਾ ਦਿੱਤਾ ਗਿਆ ਵਾ।
ਜੀ ਬਿਲਕੁਲ, ਕੈਨੇਡਾ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਵੱਡੇ ਪੱਧਰ ਤੇ ਪੰਜਾਬ ਤੋਂ ਪ੍ਰਵਾਸ ਹੋਇਆ। ਵੱਡੇ ਪੱਧਰ ਤੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨ ਆਪਣੇ ਰੋਜ਼ਗਾਰ ਵਾਸਤੇ ਉੱਥੇ ਗਏ ਨੇ, ਜਿਨ੍ਹਾਂ ਨੂੰ ਬੜੀਆਂ ਆਸਾਂ ਨੇ ਉੱਥੇ, ਕੈਨੇਡਾ ਸਰਕਾਰ ਤੋਂ ਆਸਾਂ ਨੇ, ਕੈਨੇਡਾ ਦੇ ਸਿਸਟਮ ਤੋਂ ਆਸਾਂ ਨੇ ਵੀ ਕੈਨੇਡਾ ਦਾ ਸਿਸਟਮ ਬਹੁਤ ਵਧੀਆ ਨੇ, ਕਿਉਂਕਿ ਉੱਥੇ ਅੱਜ ਦੀ ਨਹੀਂ, ਪਿਛਲੇ ਲੰਬੇ ਸਮੇਂ ਤੋਂ ਜਿਹੜੇ ਕਹਿ ਸਕਦੇ ਪ੍ਰਵਾਸ ਉੱਥੇ ਹੋ ਰਿਹਾ ਵਾ। ਹੁਣ ਜੋ ਮੌਜੂਦਾ ਸਮੇਂ ਵਿੱਚ ਸਥਿਤੀ ਬਣੀ ਆ, ਉੱਥੇ ਸਥਿਤੀ ਬੜੀ ਕਹਿ ਸਕਦੇ ਗੰਭੀਰ ਬਣੀ ਹੋਈ ਹੈ। ਜਿਸ ਤਰ੍ਹਾਂ ਕਹਿ ਲਈਏ ਕਿ 70,000 ਦੇ ਕਰੀਬ ਵਿਦਿਆਰਥੀਆਂ ਦੇ ਉੱਤੇ ਡਿਪੋਰਟ ਦਾ, ਕਹਿ ਸਕਦੇ ਉੱਥੋਂ ਵਿਦੇਸ਼ ਤੋਂ ਵਾਪਸ ਭੇਜਣ ਦਾ ਜਿਹੜਾ ਉਹ ਫਰਮਾਨ ਇੱਕ ਜਾਰੀ ਹੋ ਸਕਦਾ, ਜਿਸ ਉੱਤੇ ਵੱਡੀ ਚਰਚਾ ਛਿੜੀ ਹੋਈ ਹੈ।
ਠੀਕ ਹੈ ਜੀ।
ਉਹਦਾ ਸਭ ਤੋਂ ਵੱਡਾ ਕਾਰਨ ਜੇ ਦੇਖਿਆ ਜਾਵੇ ਤਾਂ ਪਹਿਲਾਂ ਤਾਂ ਦੱਸਦੇ ਵੀ ਸਰਕਾਰ ਵੱਲੋਂ ਨਵੀਂ ਪਾਲਿਸੀ ਲਿਆਂਦੀ ਗਈ ਆ, PR policy ਲਿਆਂਦੀ ਗਈ ਆ, ਜਿਸ ਵਿੱਚ 25% ਦੀ ਕਟੌਤੀ ਕੀਤੀ ਗਈ ਆ। 25% ਦੀ ਕਟੌਤੀ ਦੇ ਨਾਲ ਨਾਲ ਵਰਕ ਪਰਮਿਟ ਜਿਹੜੇ ਹੁਣ ਅੱਗੇ ਰੀਨਿਊ ਹੋਣੇ ਸੀ, ਉਹਨਾਂ ਉੱਤੇ ਵੀ ਲੈ ਕੇ ਕਹਿ ਸਕਦੇ ਸਥਿਤੀ ਜਿਹੜੀ ਆ ਉਹ ਭੰਬਲ ਭੂਸੇ ਵਾਲੀ ਬਣੀ ਹੋਈ ਆ। ਵਿਦਿਆਰਥੀਆਂ ਨੂੰ ਡਰ ਹੈ ਕਿ ਹੁਣ ਜਿਹੜੇ ਸਾਡੇ ਅੱਗੇ ਵਰਕ ਪਰਮਿਟ ਜਿਹੜੇ ਸੀਗੇ ਉਹ ਰੀਨਿਊ ਹੋਣਗੇ, ਉਹ ਕਿਵੇਂ ਹੋਣਗੇ, ਕੀ ਉਹਦੇ ਬਾਰੇ ਪਾਲਿਸੀ ਸਰਕਾਰ ਲਏਗੀ। ਹਾਲੇ ਤਾਂ ਉਹ ਚੀਜ਼ਾਂ ਉੱਤੇ ਵੀ ਚਰਚਾ ਛਿੜੀ ਹੈ, ਪਰ ਜਿਸ ਤਰੀਕੇ ਨਾਲ PR ਨੂੰ ਲੈ ਕੇ 25% ਦੀ ਕਟੌਤੀ ਉੱਥੋਂ ਦੀ ਸਰਕਾਰ ਨੇ ਕੀਤੀ ਹੈ, ਉਸ ਨੂੰ ਲੈ ਕੇ ਕੈਨੇਡਾ ਦੇ ਵਿੱਚ ਵਿਦਿਆਰਥੀਆਂ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ। ਉਹਦੇ ਵਿੱਚ ਗੱਲ ਕੀਤੀ ਜਾਵੇ ਤਾਂ ਇਕੱਲੇ ਪੰਜਾਬ ਦੇ ਨਹੀਂ, ਵੱਖ-ਵੱਖ ਹਿੱਸਿਆਂ ਤੋਂ ਜਿੰਨੇ ਵੀ ਪ੍ਰਵਾਸ ਹੋ ਕੇ ਕੈਨੇਡਾ ਦੇ ਵਿੱਚ ਵਿਦਿਆਰਥੀ ਜਾਂ ਹੋਰ ਆਏ ਲੋਕ ਆਏ ਨੇ, ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਤੇ ਮੁੱਢ ਤੌਰ ਤੇ ਗੱਲ ਕੀਤੀ ਜਾਵੇ ਤਾਂ ਪੰਜਾਬੀ ਜਿਹੜੇ ਨੌਜਵਾਨ ਨੇ, ਪੰਜਾਬੀ ਵਿਦਿਆਰਥੀ ਨੇ, ਉਹ ਮੋਹਰੀ ਰੋਲ ਅਦਾ ਕਰਦੇ ਪਏ ਨੇ ਇਹਨਾਂ ਪ੍ਰਦਰਸ਼ਨਾਂ ਦੇ ਵਿੱਚ, ਕਿਉਂਕਿ ਪੰਜਾਬ ਦਾ ਬਹੁਤ ਵੱਡਾ ਇੱਕ ਨੌਜਵਾਨਾਂ ਦਾ ਹਿੱਸਾ ਉੱਥੇ ਪੜ੍ਹਨ ਵਾਸਤੇ, ਰੋਜ਼ਗਾਰ ਵਾਸਤੇ ਗਿਆ ਹੋਇਆ। ਮਾਹਰਾਂ ਦੀ ਮੰਨੀ ਜਾਵੇ ਤਾਂ ਇੱਕ ਪਿੱਛੇ ਜਿੱਥੇ ਇਹ ਗੱਲ ਕੀਤੀ ਜਾਂਦੀ ਹੈ ਕਿ ਉੱਥੇ ਜਿਹੜੇ ਉੱਥੋਂ ਦੇ ਸਥਾਨਕ ਵਾਸੀ ਹੈਗੇ ਨੇ, ਉਹਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ। ਸਥਾਨਕ ਵਾਸੀਆਂ ਦੇ ਰਹਿਣ ਸਹਿਣ ਨੂੰ ਲੈ ਕੇ, ਉਹਨਾਂ ਦੀ ਨੌਕਰੀ ਨੂੰ ਲੈ ਕੇ, ਹੋਰ ਤਮਾਮ ਚੀਜ਼ਾਂ ਨੂੰ ਲੈ ਕੇ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਵੱਡੀ ਗਿਣਤੀ ਵਿੱਚ ਜਿਹੜੀ ਕੈਨੇਡਾ ਦੀ ਆਬਾਦੀ ਵਧੀ ਹੈ ਪਿਛਲੇ ਕੁਝ ਸਾਲਾਂ ਤੋਂ, 97% ਹਿੱਸਾ, 97% ਹਿੱਸਾ ਜਿਹੜਾ ਉਹ ਪ੍ਰਵਾਸੀਆਂ ਦਾ, ਉਹ ਅਸੀਂ ਇਕੱਲੇ ਪੰਜਾਬੀਆਂ ਦਾ ਨਹੀਂ ਕਹਿ ਸਕਦੇ, ਉਹ ਪ੍ਰਵਾਸੀਆਂ ਦਾ ਹੈ। ਹੁਣ ਜੇ ਇੱਕ ਦੇਸ਼ ਦੀ ਆਬਾਦੀ ਵੱਧਦੀ ਪਈ ਹੈ, ਉਹ 'ਚ 97% ਪ੍ਰਵਾਸੀ ਆ ਕੇ ਆਪਣਾ ਉੱਥੇ ਰਹਿਣ ਸਹਿਣ ਕਰਨਗੇ ਤਾਂ ਸਥਾਨਕ ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਸਰਕਾਰ ਤੋਂ ਨਾਰਾਜ਼ ਜ਼ਰੂਰ ਹੋਣਗੇ। ਸਰਕਾਰ ਤੋਂ ਨਾਰਾਜ਼ ਜ਼ਰੂਰ ਹੋਏ ਨੇ। ਸਰਕਾਰ ਨੇ ਪਾਲਿਸੀ ਵਿੱਚ ਕਟੌਤੀ ਕੀਤੀ ਹੈ, ਪਿਛਲੇ ਸਾਲ ਵੀ ਕਟੌਤੀ ਕੀਤੀ ਸੀ।
ਜਿਸ ਨਾਲ ਜੇ ਗੱਲ ਕੀਤੀ ਜਾਵੇ ਤਾਂ ਪਰਮਿਟ ਦੇ ਵਿੱਚ 35% ਜਿਹੜੀ ਕਮੀ ਹੈ ਜਿਹੜੀ ਇਸ ਸਾਲ ਨੋਟ ਕੀਤੀ ਗਈ ਹੈ ਪਿਛਲੇ ਸਾਲ ਦੇ ਮੁਕਾਬਲੇ। ਹੁਣ ਇਹਦੇ ਵਿੱਚ ਇੱਕ ਅਹਿਮ ਇਹੀ ਹੈ, ਜੇ ਸਿਆਸੀ ਤੌਰ ਤੇ ਦੇਖਿਆ ਜਾਵੇ ਕੁਝ ਲੋਕ ਇਸ ਨੂੰ ਸਿਆਸਤ ਦੇ ਨਾਲ ਵੀ ਜੋੜਦੇ ਨੇ, ਕਿਉਂਕਿ ਜਿਹੜੇ ਪ੍ਰਧਾਨ ਮੰਤਰੀ ਨੇ ਜਸਟਿਨ Trudeau, ਉਹਨਾਂ ਦਾ ਪੰਜਾਬੀਆਂ ਪ੍ਰਤੀ ਬੜਾ ਪ੍ਰੇਮ ਪਿਆਰ ਹੈ। ਸਿੱਖਾਂ ਦੀ ਗੱਲ ਕੀਤੀ ਜਾਵੇ ਤਾਂ ਵੱਡੇ ਪੱਧਰ ਤੇ ਉਹ ਸਿੱਖ ਭਰਾਵਾਂ ਨੂੰ ਪਿਆਰ ਕਰਦੇ ਨੇ, ਬੜੀ ਉਹਨਾਂ ਦੀ ਸ਼ਰਧਾ ਸਿੱਖ ਧਰਮ ਦੇ ਵਿੱਚ ਹੈਗੀ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਖੁੱਲ੍ਹੇ ਦਿਲ ਦੇ ਨਾਲ ਪੰਜਾਬੀਆਂ ਦੇ ਜਿੱਥੇ ਦਿਨ ਤਿਉਹਾਰ ਮਨਾਉਣ ਵਾਸਤੇ ਕਹਿ ਸਕਦੇ ਵੱਡਾ ਦਿਲ ਦਿਖਾਇਆ, ਉੱਥੇ ਪਰਮਿਟ ਦੀ ਗੱਲ ਕੀਤੀ ਜਾਵੇ, ਕੰਮਕਾਰ ਦੀ ਗੱਲ ਕੀਤੀ ਜਾਵੇ ਤਾਂ ਉਹਨੂੰ ਲੈ ਕੇ ਉਹਨਾਂ ਨੇ ਇੱਕ ਵਾਰ ਕਹਿ ਸਕਦੇ ਹੱਥ ਖੋਲ੍ਹਤਾ ਸੀ ਵੀ ਆਓ, ਪੰਜਾਬੀਆਂ ਵਾਸਤੇ ਵੱਡਾ ਦਿਲ ਕਰਕੇ ਆਪਣੇ ਜਿਹੜਾ ਕਹਿ ਸਕਦੇ ਹਾਂ ਉੱਥੇ ਆਉਣ ਵਾਸਤੇ ਕਿਹਾ ਸੀ। ਉਸ ਵਿਚਕਾਰ ਹੁਣ ਕੀ ਹੋਇਆ, ਜਦੋਂ ਹੁਣ ਅਗਲੇ ਸਾਲ ਚੋਣਾਂ ਹੋਣ ਜਾ ਰਹੀਆਂ ਨੇ, ਜਦੋਂ ਸਾਰੀਆਂ ਤਮਾਮ ਚੀਜ਼ਾਂ ਹੋ ਗਈਆਂ, 97% ਉੱਥੇ ਇੱਕ ਆਬਾਦੀ ਵਧਣ ਦਾ, ਇੱਕ 3% ਕੈਨੇਡੀਅਨ ਆਬਾਦੀ ਵਧ ਰਹੀ ਹੈ ਉੱਥੋਂ ਦੇ ਦੇਸ਼ ਦੀ, ਤੇ 97% ਜਿਹੜੀ ਆਬਾਦੀ ਹੈ ਉਹ ਪ੍ਰਵਾਸੀਆਂ ਦੀ ਵੱਧਦੀ ਹੈ। ਉੱਥੇ ਜਿਹੜੀਆਂ ਓਪੋਜੀਸ਼ਨ ਵਾਲੀਆਂ ਪਾਰਟੀਆਂ ਨੇ ਉਹ ਕਿਤੇ ਨਾ ਕਿਤੇ ਇਸ ਚੀਜ਼ ਤੋਂ ਨਾਰਾਜ਼ ਨੇ। ਉਹਨਾਂ ਨੇ ਇਸ ਚੀਜ਼ ਨੂੰ ਮੁੱਦਾ ਬਣਾ ਲਿਆ, ਮੁੱਦਾ ਬਣਾਇਆ ਤੇ ਮੁੱਦੇ ਕਰਕੇ ਹੁਣ ਲੱਗਦਾ ਵੀ ਕਿਤੇ ਨਾ ਕਿਤੇ ਜਿਹੜੇ ਸਰਵੇ ਆ ਰਹੇ ਨੇ ਜਸਟਿਨ Trudeau ਕਿਤੇ ਨਾ ਕਿਤੇ ਪਿੱਛੇ ਦਿਖਾਈ ਦੇ ਰਹੇ ਨੇ। ਪਿੱਛੇ ਦਿਖਾਈ ਦੇਣ ਦੇ ਕਾਰਨ ਹੀ ਜਿਹੜਾ ਇਹ ਸਾਰੀਆਂ ਚੀਜ਼ਾਂ ਘਟਨਾਕ੍ਰਮ ਵਾਪਰਦੇ ਨੇ, ਇਹ ਵੀ ਕੁਝ ਸਿਆਸੀ ਮਾਹਰਾਂ ਦਾ ਮੰਨਣਾ ਹੈ। ਪਰ ਜੇ ਮੋਟੇ ਤੌਰ ਤੇ ਦੇਖਿਆ ਜਾਵੇ ਇਸ ਮਾਮਲੇ ਉੱਤੇ ਵੀ ਕਿਉਂ ਸਰਕਾਰ ਨੇ ਉੱਥੇ 25% ਦੀ ਜਿਹੜੀ ਇਹ ਕਟੌਤੀ ਕੀਤੀ ਹੈ, ਉਸ ਦਾ ਸਭ ਤੋਂ ਵੱਡਾ ਕਾਰਨ ਜਿਹੜਾ ਹੈ ਉਹ ਆਬਾਦੀ ਵੱਧਦੀ ਪਈ ਹੈ। ਆਬਾਦੀ ਵਧਣ ਦੇ ਨਾਲ ਰਹਿਣ ਸਹਿਣ ਦੇ ਵਿੱਚ ਦਿੱਕਤ ਆ ਰਹੀ ਹੈ, ਮਹਿੰਗਾਈ ਜਿਹੜੀ ਹੈ ਉਹ ਲਗਾਤਾਰ ਵੱਧਦੀ ਜਾ ਰਹੀ ਹੈ। ਤਾਂ ਇਹਨਾਂ ਕਾਰਨਾਂ ਕਰਕੇ ਜਿਹੜਾ ਸਰਕਾਰ ਨੇ ਇਹ ਇਮੀਗ੍ਰੇਸ਼ਨ ਪਾਲਿਸੀ ਜਿਹੜੀ ਹੈ ਉਹ ਰੀਨਿਊ ਕਰਨ ਦਾ ਫੈਸਲਾ ਲਿਆ। ਹਾਲਾਂਕਿ ਹਲੇ ਫੈਸਲਾ ਇੱਕ ਪੋਸਟ ਹੀ ਜਿਹੜੀ ਹੈ ਉਹ ਜਸਟਿਨ Trudeau ਹੋਰਾਂ ਵੱਲੋਂ ਸਾਂਝੀ ਕੀਤੀ ਗਈ, ਹਲੇ ਫੈਸਲਾ ਹੋਏਗਾ ਜਾਂ ਉਹਨੂੰ ਵਾਪਸ ਲਿਆ ਜਾਏਗਾ, ਉਸ 'ਚ ਉਸ ਨੂੰ ਹੋਰ ਸਖਤ ਕੀਤਾ ਜਾਏਗਾ ਜਾਂ ਉਸ 'ਚ ਮਾੜੇ ਮੋਟੇ ਅਮੈਂਡਮੈਂਟਸ ਕਰਕੇ ਥੋੜ੍ਹਾ ਜਿਹਾ ਉਹਨੂੰ ਥੋੜ੍ਹਾ ਸਖਤ ਕਰਕੇ ਉਹਨੂੰ ਲਾਗੂ ਕੀਤਾ ਜਾਏਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਜੇ ਗੱਲ ਕੀਤੀ ਜਾਵੇ ਤਾਂ 70,000 ਵਿਦਿਆਰਥੀਆਂ ਦੇ ਉੱਤੇ ਤਲਵਾਰ ਲਟਕਦੀ ਪਈ ਹੈ, ਉਹਨਾਂ ਦਾ ਭਵਿੱਖ ਜਿਹੜਾ ਹੈ ਉਹ ਖਤਰੇ ਵਿੱਚ ਹੈ। ਵਿਦਿਆਰਥੀਆਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਅਸੀਂ ਬੜੇ ਜੋਖਮ ਭਰੇ ਜ਼ਿੰਦਗੀ ਨਾਲ ਕਹਿ ਸਕਦੇ ਹਾਂ ਸੰਘਰਸ਼ ਕਰਕੇ ਇੱਥੇ ਤੱਕ ਪਹੁੰਚੇ ਹਾਂ ਕਿ ਸਾਡੀ ਜਿਹੜੀ ਪੜ੍ਹਾਈ ਹੈ ਉਹ ਵਧੀਆ ਤਰੀਕੇ ਨਾਲ ਹੋ ਸਕੇ, ਅਸੀਂ ਉੱਥੇ ਆਪਣਾ ਰਹਿਣ ਸਹਿਣ ਵਧੀਆ ਕਰ ਸਕੀਏ, ਅਸੀਂ ਚੰਗੇ ਪੈਸੇ ਕਮਾ ਕੇ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰੀਏ, ਕੁਛ ਪੈਸੇ ਅਸੀਂ ਆਪਣੇ ਦੇਸ਼ ਵਿੱਚ ਭੇਜੀਏ। ਤਾਂ ਉਹ ਤਮਾਮ ਚੀਜ਼ਾਂ ਨੂੰ ਦੇਖਦੇ ਹੋਏ ਵਿਦਿਆਰਥੀ ਜਿਹੜੇ ਨੇ ਬੜੇ ਜ਼ਿਆਦਾ ਕਹਿ ਸਕਦੇ ਹਾਂ ਗੰਭੀਰਤਾ ਸਥਿਤੀ ਬਣੀ ਹੋਈ, ਤਾਂ ਲਗਾਤਾਰ ਜਿਹੜੇ ਉੱਥੇ ਪ੍ਰਦਰਸ਼ਨ ਨੇ ਉਹ ਕੀਤੇ ਜਾ ਰਹੇ ਨੇ। ਹਾਲਾਂਕਿ ਇਸ ਉੱਤੇ ਹਾਲੇ ਤੱਕ ਜਸਟਿਨ Trudeau ਜਾਂ ਸਰਕਾਰ ਵੱਲੋਂ ਕੋਈ ਆਪਣਾ ਪੱਖ ਨਹੀਂ ਰੱਖਿਆ ਗਿਆ। ਆਉਂਦੇ ਸਮੇਂ ਵਿੱਚ ਇਸ ਇਮੀਗ੍ਰੇਸ਼ਨ ਪਾਲਿਸੀ ਨੂੰ ਲੈ ਕੇ, ਵਿਦਿਆਰਥੀਆਂ ਉੱਤੇ ਲਟਕ ਰਹੀ ਤਲਵਾਰ ਨੂੰ ਲੈ ਕੇ ਸਰਕਾਰ ਉੱਥੋਂ ਦੀ ਕੀ ਫੈਸਲਾ ਲੈਂਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ।
ਜੇ ਆਪਾਂ ਗੱਲ ਕਰੀਏ ਹੁਣ ਕੈਨੇਡਾ ਤੋਂ ਸਿੱਧਾ ਆਪਾਂ ਗਿੱਦੜਬਾਹੇ ਚੱਲਦੇ ਹਾਂ। ਕੱਲ੍ਹ ਬੀਤੇ ਦਿਨੀ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਸ਼ਾਮਲ ਹੋ ਚੁੱਕੇ ਨੇ, ਕਿਵੇਂ ਦੇਖਦੇ ਹੋ ਚੀਜ਼ ਨੂੰ?
ਡਿੰਪੀ ਢਿੱਲੋਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ ਤਾਂ ਇਹਦੇ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਬੱਸ ਮਾਫੀਆ ਦਾ ਖਾਤਮਾ ਹੋ ਗਿਆ।
ਹੁਣ ਤੁਸੀਂ ਕਹੋਗੇ ਵੀ ਭਾਈ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ 'ਚ ਗਏ ਨੇ ਤਾਂ ਬੱਸ ਮਾਫੀਆ ਦਾ ਖਾਤਮਾ ਕਿਵੇਂ ਹੋ ਗਿਆ?
ਹਾਂਜੀ, ਇਹ ਤਾਂ ਹੈਗਾ।
ਮੈਂ ਕਿਸੇ ਨੂੰ ਸਰਟੀਫਿਕੇਟ ਦੇਵਾਂ, ਤੁਸੀਂ ਦਵੋ ਸਰਟੀਫਿਕੇਟ ਜਾਂ ਸਾਡਾ ਕਿਸੇ ਨੂੰ ਚੈਨਲ ਸਰਟੀਫਿਕੇਟ ਦੇਵੇ, ਅਸੀਂ ਅਧਿਕਾਰਤ ਨਹੀਂ ਹੈਗੇ। ਪਰ ਇਹ ਪੋਲੀਟੀਕਲ ਲੋਕ ਹੀ ਇੱਕ ਦੂਜੇ ਦੇ ਦੋਸ਼ ਲਾਉਂਦੇ ਰਹੇ ਨੇ। ਇਹਨਾਂ ਹੀ ਪਾਰਟੀ ਦੇ ਆਗੂਆਂ ਵੱਲੋਂ, ਵੱਡੇ ਆਗੂਆਂ ਵੱਲੋਂ, ਖਾਸ ਤੌਰ ਤੇ ਮੁੱਖ ਮੰਤਰੀ ਸਾਹਿਬ ਵੱਲੋਂ ਡਿੰਪੀ ਢਿੱਲੋਂ ਹੋਰਾਂ ਉੱਤੇ ਵੱਡੇ ਦੋਸ਼ ਲਗਾਏ ਜਾਂਦੇ ਸਨ ਕਿ ਜਿਹੜਾ ਇਹ ਨਿਊ ਦੀਪ ਬੱਸ ਹੈ, ਇਹ ਨਜਾਇਜ਼ ਬੱਸਾਂ ਚਲਾ ਰਹੇ ਨੇ। ਵੱਡੀ ਕਾਰਵਾਈ ਰਾਜਾ ਵੜਿੰਗ ਹੋਰਾਂ ਨੇ ਆਪਣੀ ਸਰਕਾਰ ਦਾ ਜਦੋਂ ਟਰਾਂਸਪੋਰਟ ਮੰਤਰੀ ਬਣੇ ਨੇ ਤਾਂ ਉਹਨਾਂ ਨੇ ਆਪਣੀ ਟਰਾਂਸਪੋਰਟ ਮਿਨਿਸਟਰੀ ਦਾ ਪੂਰਾ ਲਾਹਾ ਲਿਆ ਸੀ। ਉਹਨਾਂ ਨੇ ਲਾਹਾ ਲਿਆ, ਬਾਦਲਾਂ ਦੀਆਂ ਬੱਸਾਂ ਵੀ ਬੰਦ ਕੀਤੀਆਂ, ਡਿੰਪੀ ਢਿੱਲੋਂ ਹੋਰਾਂ ਦੀਆਂ ਬੱਸਾਂ ਉੱਤੇ ਵੀ ਕਾਰਵਾਈ ਕੀਤੀ। ਤਾਂ ਉਦੋਂ ਸਵਾਲ ਰਾਜਾ ਵੜਿੰਗ ਹੋਰਾਂ ਉੱਤੇ ਵੀ ਉੱਠੇ ਸੀ ਕਿ ਭਾਈ ਤੁਸੀਂ ਅਕਾਲੀਆਂ ਦੀਆਂ ਬੱਸਾਂ ਨੂੰ ਤਾਂ ਹੱਥ ਪਾ ਲਿਆ ਹੈ, ਤੁਹਾਡੇ ਜਲੰਧਰ ਦੇ ਵੱਡੇ ਆਗੂ ਨੇ, ਉਹਨਾਂ ਦੇ ਪ੍ਰਾਈਵੇਟ ਬੱਸਾਂ ਚੱਲਦੀਆਂ, ਉਹਨਾਂ ਵੱਲ ਝਾਤ ਕਿਉਂ ਨਹੀਂ ਮਾਰਦੇ? ਤਾਂ ਅਸੀਂ ਦੁਬਾਰਾ ਉੱਥੇ ਆਉਂਦੇ ਹਾਂ। ਹੁਣ ਗੱਲ ਇਹ ਹੈ ਕਿ ਉਦੋਂ ਤਾਂ ਤੁਸੀਂ ਦੋਸ਼ ਲਾਉਂਦੇ ਸੀ ਵੀ ਜਿਹੜੇ ਇਹ ਪ੍ਰਾਈਵੇਟ ਬੱਸ ਮਾਫੀਆ ਬਣਿਆ ਹੋਇਆ ਇਹ ਨਿਊ ਦੀਪ ਬੱਸ ਵਾਲੇ, ਅੱਜ ਕੀ ਉਹ ਬੱਸ ਮਾਫੀਆ ਖਤਮ ਹੋ ਗਿਆ? ਜਾਂ ਤੁਸੀਂ ਉਹਨਾਂ ਦੋਸ਼ਾਂ ਨੂੰ ਵਾਪਸ ਲੈਂਦੇ ਹੋ, ਪੰਜਾਬ ਦੇ ਲੋਕਾਂ ਤੋਂ ਜਨਤਕ ਤੌਰ ਤੇ ਮਾਫੀ ਮੰਗਦੇ ਹੋ ਕਿ ਜਿਹੜਾ ਬੱਸ ਮਾਫੀਆ ਦੀ ਅਸੀਂ ਗੱਲ ਕਿਸੇ ਸਮੇਂ ਕਰਦੇ ਸੀ, ਉਹ ਇੱਕ ਅਮਿਤ ਸ਼ਾਹ ਹੋਰਾਂ ਦੇ ਕਹਿਣ ਦੇ ਮੁਤਾਬਕ ਕਿ ਉਹ ਜੁਮਲਾ ਸੀ, ਇੱਕ ਉਹ ਸਿਆਸੀ ਜੁਮਲਾ ਸੀ। ਤਾਂ ਇੱਥੇ ਬੜੀ ਗੱਲ ਕਹਿ ਸਕਦੇ ਹਾਂ, ਡਿੰਪੀ ਢਿੱਲੋਂ ਹੋਰੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ। ਹਰ ਬੰਦਾ ਆਪਣਾ ਭਵਿੱਖ ਸੁਰੱਖਿਅਤ ਦੇਖਦਾ ਵੀ ਮੇਰਾ ਭਵਿੱਖ ਸੁਰੱਖਿਅਤ ਕਿੱਥੇ ਆ। ਸਿਆਸੀ ਲੋਕ ਖਾਸ ਤੌਰ ਤੇ ਦੇਖਦੇ ਆ, ਤੁਹਾਡੇ ਮੇਰੇ ਵਰਗੇ ਤਾਂ ਪਰਿਵਾਰ ਵਾਸਤੇ ਦੇਖਦਾ ਵੀ ਯਾਰ ਮੇਰਾ ਕੱਲ੍ਹ ਦਾ ਕੀ ਹੈ, ਇਹ ਲੰਬਾ ਚੱਲਦੇ ਆ ਵੀ ਅਗਲੇ 5 ਸਾਲ, 4 ਸਾਲ, 10 ਸਾਲ, 20 ਸਾਲ ਮੈਂ ਕੀ ਕਰਨਾ। ਤਾਂ ਉਹਨਾਂ ਨੇ ਆਪਣਾ ਭਵਿੱਖ ਸੁਰੱਖਿਅਤ ਦੇਖਦੇ ਹੋਏ ਇਹ ਫੈਸਲਾ ਜ਼ਰੂਰ ਲਿਆ। ਹੁਣ ਅੱਗੇ ਚੋਣਾਂ ਹੋਣਗੀਆਂ, ਚੋਣਾਂ 'ਚ ਕੀ ਨਤੀਜੇ ਆਉਂਦੇ ਨੇ ਉਹ ਆਉਣ ਵਾਲਾ ਸਮਾਂ ਦੱਸੇਗਾ। ਗੱਲ ਤੁਰੀ ਕਿੱਥੋਂ ਹੈ, ਕਿਉਂ ਡਿੰਪੀ ਢਿੱਲੋਂ ਹੋਰਾਂ ਨੂੰ ਅਕਾਲੀ ਦਲ ਦਾ ਪੱਲਾ ਛੱਡਣਾ ਪਿਆ? ਉੱਥੇ ਗੱਲ ਇਹ ਤੁਰੀ ਸੀ ਕਿ ਸੁਖਬੀਰ ਸਿੰਘ ਬਾਦਲ ਖੁਦ ਗਿੱਦੜਬਾਹੇ ਤੋਂ ਚੋਣ ਲੜਨ ਦੇ ਇੱਛੁਕ ਨੇ।
ਹਾਂਜੀ, ਇਹ ਤਾਂ ਇਹ ਵੀ ਗੱਲ ਚੱਲੀ,
ਇਹ ਗੱਲ ਤੁਰੀ ਸੀ ਜਿਸ ਨੂੰ ਲੈ ਕੇ ਡਿੰਪੀ ਢਿੱਲੋਂ ਕਿਤੇ ਨਾ ਕਿਤੇ ਨਾਰਾਜ਼ ਚੱਲੇ ਆ ਰਹੇ ਸੀ ਕਿ ਭਾਈ ਔਖੇ ਸਮੇਂ ਤਾਂ ਤੁਹਾਨੂੰ ਡਿੰਪੀ ਢਿੱਲੋਂ ਯਾਦ ਆਉਂਦਾ ਹੈ। ਜਦੋਂ 2022 ਚ ਚੋਣ ਲੜਨੀ ਹੈ ਉਦੋਂ ਤਾਂ ਰਾਜੇ ਵੜਿੰਗ ਨਾਲ ਡਿੰਪੀ ਢਿੱਲੋਂ ਸਿੰਗ ਫਸਾਵੇ। ਜਦੋਂ ਅੱਜ ਲੱਗਦਾ ਵੀ ਸਥਿਤੀ ਸਰਕਾਰ ਦੀ ਵੀ ਡਾਵਾਂਡੋਲ ਹੈ, ਉੱਥੇ ਗੜ੍ਹ ਵੀ ਸਾਡਾ ਮੰਨਿਆ ਗਿਆ। ਹਾਲ ਹੀ 'ਚ ਹੋਈਆਂ ਲੋਕ ਸਭਾ ਚੋਣਾਂ ਵਿੱਚ ਗਿੱਦੜਬਾਹੇ ਦੇ ਨਤੀਜੇ ਜਿਹੜੇ ਨੇ ਉਹ ਕਾਫੀ ਅਕਾਲੀ ਦਲ ਵਾਸਤੇ ਠੀਕ ਆਏ ਨੇ। ਹਾਲਾਂਕਿ ਕਾਂਗਰਸ ਪਾਰਟੀ ਤੀਜੇ ਨੰਬਰ ਤੇ ਆਈ ਹੈ, ਜਿਨ੍ਹਾਂ ਦਾ ਉੱਥੇ ਵਿਧਾਇਕ ਰਾਜਾ ਵੜਿੰਗ ਸਨ, ਹੁਣ ਮੈਂਬਰ ਪਾਰਲੀਮੈਂਟ ਲੁਧਿਆਣਾ ਨੇ। ਤਾਂ ਉਹ ਕਿਤੇ ਨਾ ਕਿਤੇ ਇਸ ਚੀਜ਼ ਨੂੰ ਫੀਲ ਕਰ ਗਏ ਕਿ ਇਸ ਟਾਈਮ ਲੋੜ ਸੀਗੀ ਵੀ ਮੈਂ ਚੋਣ ਲੜਦਾ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਖੁਦ ਚੋਣ ਲੜਦੇ ਨੇ। ਹਾਲਾਂਕਿ ਵਿੱਚੋਂ ਗੱਲ ਇਹ ਵੀ ਤੁਰੀ ਸੀ ਵੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਅਕਾਲੀ ਦਲ ਤੋਂ ਚੋਣ ਲੜ ਸਕਦੇ ਨੇ, ਪਰ ਉਹ ਕਹਿ ਸਕਦੇ ਹਾਂ ਉਹ ਗੱਲਾਂ ਚੋਂ ਗੱਲ ਨਿਕਲ ਗਈ ਕਿਉਂਕਿ ਉਹ ਭਾਰਤੀ ਜਨਤਾ ਪਾਰਟੀ 'ਚ ਨੇ ਇਸ ਸਮੇਂ, ਉਹ ਭਾਰਤੀ ਜਨਤਾ ਪਾਰਟੀ ਤੋਂ ਹੀ ਚੋਣ ਲੜਨਗੇ। ਡਿੰਪੀ ਢਿੱਲੋਂ ਹੁਣ ਆਮ ਆਦਮੀ ਪਾਰਟੀ ਤੋਂ ਚੋਣ ਲੜਨਗੇ। ਡਿੰਪੀ ਢਿੱਲੋਂ ਦਾ ਇੱਕ ਬਿਆਨ ਮੈਂ ਕੱਲ੍ਹ ਸੁਣਦਾ ਸੀਗਾ, ਪਿਛਲਾ ਪੁਰਾਣਾ ਬਿਆਨ ਸੀ, ਉਹ ਕਹਿੰਦੇ ਸੀ ਕਿ ਭਾਈ ਮੁੱਖ ਮੰਤਰੀ ਭਗਵੰਤ ਮਾਨ ਦੀ ਅਮਰਿੰਦਰ ਸਿੰਘ ਰਾਜਾ ਵੜਿੰਗ ਨਾਲ ਯਾਰੀ ਹੈ।
ਬਹੁਤ ਸਾਰੇ ਦੋਸ਼ ਲੱਗਦੇ ਸਨ ਅਮਰਿੰਦਰ ਸਿੰਘ ਬਾਡੀਆਂ ਦੇ, ਹਨਾ, ਵੀ ਉਸ ਮਾਮਲੇ ਉੱਤੇ ਕਾਰਵਾਈ ਨਹੀਂ ਹੁੰਦੀ।
ਹਾਂਜੀ, ਵਾਡੀਆਂ ਦੇ।
ਮੈਨੂੰ ਲੱਗਦਾ ਹੁਣ ਕਾਰਵਾਈ ਕਰਵਾ ਲੈਣਗੇ। ਹੁਣ ਯਾਰੀ ਉਧਰ ਰਾਜਾ ਵੜਿੰਗ ਦੀ ਭਗਵੰਤ ਮਾਨ ਹੋਰਾਂ ਨਾਲ ਵੀ ਹੈ, ਜਿਸ ਦੀ ਚਰਚਾ ਪੂਰੇ ਪੰਜਾਬ 'ਚ ਹੁੰਦੀ ਹੈ। ਹੁਣ ਇੱਧਰ ਡਿੰਪੀ ਢਿੱਲੋਂ ਹੋਰਾਂ ਦੀ ਵੀ ਯਾਰੀ ਹੋ ਗਈ। ਹੁਣ ਇਹ ਯਾਰੀਆਂ ਕਿੱਥੇ ਜਾ ਕੇ ਨਿਭਣਗੀਆਂ, ਇਹ ਯਾਰੀਆਂ ਦੇ ਕੀ ਨਤੀਜੇ ਅੱਗੇ ਨਿਕਲ ਕੇ ਸਾਹਮਣੇ ਆਉਣਗੇ, ਉਹ ਦੇਖਣ ਵਾਲੀ ਗੱਲ ਹੋਏਗੀ। ਪਰ ਪੰਜਾਬ ਦੇ ਲੋਕਾਂ ਵਾਸਤੇ ਇੱਕ ਜ਼ਰੂਰ ਸਬਕ ਜ਼ਰੂਰ ਹੈ ਵੀ ਤੁਸੀਂ ਸਵੇਰੇ ਸ਼ਾਮ ਡਾਂਗਾ ਚੱਕੀ ਫਿਰਦੇ ਹੋ ਵੀ ਮੈਂ ਅਕਾਲੀ ਹਾਂ ਬਈ, ਮੈਂ ਕੱਟੜ ਅਕਾਲੀ ਹਾਂ, ਮੈਂ ਕੱਟੜ ਆਮ ਆਦਮੀ ਪਾਰਟੀ ਵਾਲਾ, ਮੈਂ ਕੱਟੜ ਕਾਂਗਰਸ ਵਾਲਾ, ਮੈਂ ਕੱਟੜ ਭਾਰਤੀ ਜਨਤਾ ਪਾਰਟੀ ਵਾਲਾ, ਤੇ ਆ ਤੁਹਾਡੇ ਲੀਡਰ ਕੀ ਕਰਦੇ ਪਏ ਨੇ ਉਹ ਦੇਖ ਲਓ।
ਹਾਂਜੀ,
ਸੋ ਕੱਟੜਤਾ ਨੂੰ ਆਪਣੇ ਅੰਦਰੋਂ ਕੱਢੋ, ਇਨਸਾਨੀਅਤ ਬਰਕਰਾਰ ਰੱਖੋ, ਆਪਣਾ ਭਾਈਚਾਰਾ ਬਰਕਰਾਰ ਰੱਖੋ, ਕੋਈ ਕਿਸੇ ਪਾਰਟੀ ਦਾ ਹੋਵੇ, ਜੇ ਇਹ ਲੋਕ ਰਲ ਮਿਲ ਕੇ ਰਹਿ ਸਕਦੇ ਆ ਤੇ ਸਾਨੂੰ ਕੀ ਦਿੱਕਤ ਹੈ।
ਜੇ ਆਪਾਂ ਗੱਲ ਕਰੀਏ, ਰਾਜਾ ਵੜਿੰਗ ਦਾ ਵੀ ਬਿਆਨ ਆਉਂਦਾ ਵਾ, ਜੇ ਕਹਿੰਦੇ ਸਥਿਤੀ ਲੱਗੀ ਗੜਬੜ ਲੱਗੀ, ਮੈਂ ਵੀ ਮੈਦਾਨ 'ਚ ਉਤਰੂੰਗਾ, ਉਸ ਚੀਜ਼ ਨੂੰ ਕਿਵੇਂ ਦੇਖਦੇ? ਕਾਂਗਰਸ ਦੀ ਸਥਿਤੀ ਕੀ ਹੈ ਉੱਥੇ ਦੀ?
ਦੇਖੋ, ਰਾਜਾ ਵੜਿੰਗ ਜੇ ਹੁਣ ਚੋਣ ਮੈਦਾਨ 'ਚ ਉਤਰਨ ਦੀ ਸਥਿਤੀ ਵਿੱਚ ਨਹੀਂ ਹੈਗੇ, ਕਿਉਂਕਿ ਹਾਲ ਹੀ 'ਚ ਮੈਂਬਰ ਪਾਰਲੀਮੈਂਟ ਲੁਧਿਆਣਾ ਤੋਂ ਬਣੇ ਨੇ, ਹਲੇ ਜੂਨ 'ਚ ਇਲੈਕਸ਼ਨ ਗਈ ਆ, 2-2.5 ਮਹੀਨੇ ਹੋਏ ਨੇ।
ਹਾਂਜੀ ਹਾਂਜੀ।
ਜੇ ਉਹ ਦੁਬਾਰਾ ਗਿੱਦੜਬਾਹੇ ਤੋਂ ਚੋਣ ਮੈਦਾਨ 'ਚ ਨਿੱਤਰਦੇ ਨੇ ਤਾਂ ਇੱਥੇ ਇਲੈਕਸ਼ਨ ਦੁਬਾਰਾ ਹੋਣ ਵਾਲੀ ਸੰਭਾਵਨਾ ਬਣ ਜਾਣੀ ਹੈ, ਕਿਉਂਕਿ ਜਿਹੜਾ ਬੰਦਾ ਜਾਂਦਾ ਜੰਗ ਦੇ
ਨਹੀਂ, ਐ ਨਾ ਉਹਨਾਂ ਦੀ ਪਤਨੀ ਵੀ ਲੜ ਸਕਦੀ ਇਲੈਕਸ਼ਨ।
ਪਤਨੀ ਲੜ ਸਕਦੀ ਹੈ। ਪਤਨੀ ਦੇ ਲੜਨ ਨੂੰ ਵੀ ਦੋ ਤਰੀਕੇ ਦੀਆਂ ਚਰਚਾਵਾਂ ਸਾਹਮਣੇ ਆ ਰਹੀਆਂ ਨੇ।
ਹਾਂਜੀ
ਪਤਨੀ ਦੇ ਲੜਨ ਨੂੰ ਚਰਚਾਵਾਂ ਇੱਕ ਪਾਸੇ ਦਾ ਇਹ ਸਾਰੇ ਇਹੀ ਕਹਿ ਰਹੇ ਵੀ ਰਾਜਾ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਧਰਮ ਪਤਨੀ ਚੋਣ ਲੜਨ, ਉਹ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਮੌਜੂਦਾ ਵਿਧਾਇਕ ਸਨ ਉੱਥੋਂ ਦੇ, ਤਾਂ ਉਹ ਜਿਹੜੀ ਫਾਈਟ ਆ ਉਹ ਨੈਕ ਟੂ ਨੈਕ ਹੋਏਗੀ, ਵਧੀਆ ਜਿਹੜੀ ਲੜਾਈ ਆ ਉਹ ਰੋਚਕ ਮੈਦਾਨ ਬਣ ਜਾਏਗਾ।
ਹਾਂਜੀ ਹਾਂਜੀ ਹਾਂਜੀ, ਇਹ ਵੀ ਆ।
ਪਰ ਕਾਂਗਰਸ ਦੀ ਸਿਆਸਤ ਕੀ ਕਹਿ ਰਹੀ ਆ? ਕਾਂਗਰਸ ਦੀ ਸਿਆਸਤ ਇਹ ਕਹਿ ਰਹੀ ਹੈ ਇੱਕ ਪਰਿਵਾਰ ਇੱਕ ਟਿਕਟ। ਹਾਲਾਂਕਿ ਪਿਛਲੇ ਸਮੇਂ ਜੇ ਝਾਤ ਮਾਰ ਲਈ ਜਾਵੇ ਤਾਂ ਜਾਂ ਆਪਣੇ ਸਵਰਗੀ ਸੰਤੋਖ ਸਿੰਘ ਚੌਧਰੀ ਮੈਂਬਰ ਪਾਰਲੀਮੈਂਟ ਸਨ, ਉਹਨਾਂ ਦੇ ਸੁਪੁੱਤਰ ਸਰਦਾਰ ਵਿਕਰਮਜੀਤ ਸਿੰਘ ਚੌਧਰੀ ਉਹਨਾਂ ਨੂੰ ਟਿਕਟ ਮਿਲੀ ਹੈ।
ਹਾਂਜੀ,
ਡਾਕਟਰ ਅਮਰ ਸਿੰਘ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਸਨ, ਉਹਨਾਂ ਦੇ ਸੁਪੁੱਤਰ ਕਾਮਿਲ ਅਮਰ ਸਿੰਘ ਨੂੰ ਟਿਕਟ ਮਿਲੀ ਹੈ।
ਮਿਲੀ ਆ।
ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਟਿਕਟ ਮਿਲੀ ਹੈ, ਉੱਧਰੋਂ ਪਰਨੀਤ ਕੌਰ ਹੋਰਾਂ ਨੂੰ ਜਦੋਂ ਕਾਂਗਰਸ ਸੀ ਉਹ ਟਿਕਟਾਂ ਮਿਲਦੀਆਂ ਰਹੀਆਂ ਨੇ। ਤਾਂ ਪਿਛਲਾ ਪਿਛੋਕੜ ਇਹ ਕਹਿ ਰਿਹਾ। ਹੁਣ ਮੌਜੂਦਾ ਉਸ ਪਾਲਿਸੀ ਉੱਤੇ ਸਰਕਾਰ ਕਾਂਗਰਸ ਪਾਰਟੀ ਕੀ ਨਵੀਂ ਪਾਲਿਸੀ ਉੱਤੇ ਲਾਗੂ ਕਰੇਗੀ ਵੀ ਹਾਂ ਇੱਕ ਪਰਿਵਾਰ ਇੱਕ ਟਿਕਟ, ਤਾਂ ਫਿਰ ਤਾਂ <coughs> ਮੈਨੂੰ ਲੱਗਦਾ ਵੀ ਬੀਬੀ ਜਿਹੜੀ ਆਪਣੇ ਅੰਮ੍ਰਿਤਾ ਵੜਿੰਗ ਜੀ ਨੇ ਉਹਨਾਂ ਦੇ ਚਾਂਸ ਘੱਟ ਨੇ।
ਹਾਂਜੀ
ਪਰ ਜੇ ਕਾਂਗਰਸ ਪਾਰਟੀ ਇਹ ਸੋਚੇ ਵੀ ਬਾਈ ਹੁੱਕ ਐਂਡ ਕਰੁੱਕ ਆਪਣਾ ਕਿੱਲਾ ਬਚਾਉਣਾ ਹੈ, ਆਪਣੇ ਪ੍ਰਧਾਨ ਦੀ ਇੱਜ਼ਤ ਨੂੰ ਬਚਾਉਣਾ, ਇੱਜ਼ਤ ਤਾਂ ਮੈਂ ਤਾਂ ਕਹਿ ਰਿਹਾ ਕਿ ਉੱਥੋਂ ਵਿਧਾਇਕ ਸਨ, ਉਹਨਾਂ ਦੀ ਸੀਟ ਜਿਹੜੀ ਹੈ ਉਹ ਜ਼ਰੂਰੀ ਹੈ ਉੱਥੇ ਜਿੱਤਣ ਲਈ, ਫਿਰ ਤਾਂ ਮੈਨੂੰ ਲੱਗਦਾ ਅੰਮ੍ਰਿਤਾ ਵੜਿੰਗ ਉੱਥੋਂ ਚੋਣ ਮੈਦਾਨ 'ਚ ਨਿੱਤਰਨਗੇ।
ਹਾਂਜੀ,
ਤੇ ਜੇ ਇੱਕ ਪਾਸੇ ਅੰਮ੍ਰਿਤਾ ਵੜਿੰਗ ਚੋਣ ਮੈਦਾਨ 'ਚ ਨਿੱਤਰਦੇ ਨੇ, ਦੂਜੇ ਪਾਸੇ ਡਿੰਪੀ ਢਿੱਲੋਂ ਦੇ ਹੁਣ ਚਰਚਾ ਹੋਈ ਰਹੀ ਹੈ ਵੀ ਪਾਰਟੀ ਉਹਨੂੰ ਟਿਕਟ ਦੇਗੀ ਆਮ ਆਦਮੀ ਪਾਰਟੀ, ਤੀਜੇ ਪਾਸੇ ਮਨਪ੍ਰੀਤ ਸਿੰਘ ਬਾਦਲ ਦੀ ਜ਼ਿਕਰ ਹੋ ਰਿਹਾ, ਚੌਥੇ ਪਾਸੇ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਜ਼ਿਕਰ ਹੋ ਰਿਹਾ।
ਹੋਣਗੇ, ਉਹ ਤਾਂ ਕਨਫਰਮ ਹੋ ਗਿਆ ਨਾ।
ਜੇ ਅਜਿਹੇ 4-5 ਮਹਾਰਥੀ ਰਲ ਕੇ ਚੋਣ ਮੈਦਾਨ 'ਚ ਲੜਦੇ ਨੇ ਤਾਂ ਕਹਿ ਸਕਦੇ ਹਾਂ ਲੜਾਈ ਕਾਫੀ ਰੋਚਕ ਹੋਏਗੀ ਤੇ ਮੈਨੂੰ ਲੱਗਦਾ ਸਿਆਸੀ ਪੰਡਤਾਂ ਦੀ ਸਮਝ ਤੋਂ ਬਾਹਰ ਹੋ ਜਾਏਗਾ ਵੀ ਇਹ ਸੀਟ 'ਤੇ ਕੌਣ ਜੇਤੂ ਹੋਏਗਾ।
ਪਿਛਲੀ ਵਾਰ ਵੀ ਕੋਈ ਖਾਸ ਮਾਰਜਨ ਨਾਲ ਜਿੱਤਿਆ ਸੀ ਰਾਜਾ ਵੜਿੰਗ, ਥੋੜਾ ਜਿਹਾ ਮਾਰਜਨ ਸੀਗਾ।
ਥੋੜਾ ਮੇਰਾ 100 200 ਹਜ਼ਾਰ 200 ਥੋੜ੍ਹੀਆਂ ਕੁ ਵੋਟਾਂ ਦਾ ਮਾਰਜਨ ਸੀਗਾ।
ਹਾਂਜੀ ਥੋੜ੍ਹੀਆਂ ਵੋਟਾਂ ਦਾ ਫਰਕ ਸੀਗਾ।
ਬਹੁਤ ਫਾਈਟ ਜਿਹੜੀ ਡਿੰਪੀ ਢਿੱਲੋਂ ਹੋਰਾਂ ਨੇ ਪਿਛਲੇ ਸਮੇਂ ਦਿੱਤੀ, ਹਾਲਾਂਕਿ ਟਰਾਂਸਪੋਰਟ ਮਿਨਿਸਟਰ ਦਾ ਇੱਕ ਟੈਗ ਸੀਗਾ ਉਸ ਸਮੇਂ ਰਾਜਾ ਵੜਿੰਗ ਉੱਤੇ, ਤੇ ਇੱਕ ਵੱਡੇ ਬੁਲਾਰੇ ਨੇ ਚੰਗੇ, ਮਨਪ੍ਰੀਤ ਬਾਦਲ ਹੋਰਾਂ ਨੂੰ ਹਰਾਇਆ ਤੇ ਬਾਰ-ਬਾਰ ਉਹ ਬਾਦਲਾਂ ਨੂੰ ਚੇਤਾਵਨੀ ਵੀ ਦਿੰਦੇ ਸੀ। ਉਸ ਦੇ ਚੱਲਦਿਆਂ ਵੀ ਡਿੰਪੀ ਢਿੱਲੋਂ ਹੋਰਾਂ ਨੇ ਤਕੜਾ ਮੁਕਾਬਲਾ ਦਿੱਤਾ। ਉਹੀ ਦਰਦ ਹੈ ਡਿੰਪੀ ਢਿੱਲੋਂ ਅੰਦਰ, ਉਹੀ ਦਰਦ ਹੈ ਵੀ ਮੈਂ ਮੁਕਾਬਲਾ ਦਿੱਤਾ, ਮੈਂ ਨੈਕ ਟੂ ਨੈਕ ਫਾਈਟ ਦਿੱਤੀ, ਪਰ ਮੈਨੂੰ ਤੁਸੀਂ ਕੀ ਦਿੱਤਾ? ਉਹ ਦੁੱਖੋਂ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਤੋਂ ਨਾਰਾਜ਼ ਸੀ, ਉਧਰ ਗਏ ਨੇ। ਪਰ ਜਿਹੜੀਆਂ ਬੱਸਾਂ ਵਾਲੀ ਗੱਲ ਮੈਂ ਸ਼ੁਰੂਆਤ ਜਿੱਥੋਂ ਕੀਤੀ ਸੀ, ਮੈਂ ਦੁਬਾਰਾ ਕਹੂੰਗਾ ਕਿ ਪੰਜਾਬ 'ਚ ਬੱਸ ਮਾਫੀਆ ਖਤਮ ਹੋ ਗਿਆ ਹੈ। ਇਸ ਉੱਤੇ ਆਮ ਆਦਮੀ ਪਾਰਟੀ ਨੂੰ ਜ਼ਰੂਰ ਸਪਸ਼ਟੀਕਰਨ ਦੇਣਾ ਚਾਹੀਦਾ।
ਜੇ ਹੁਣ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਆ, ਆਮ ਆਦਮੀ ਪਾਰਟੀ ਦੀ ਅੱਜ ਕੈਬਨਿਟ ਦੀ ਮੀਟਿੰਗ ਹੋਈ ਆ, ਕਿਹੜੇ ਕਿਹੜੇ ਫੈਸਲੇ ਅਹਿਮ ਰਹੇ ਨੇ ਵਿੱਚ?
ਕੈਬਨਿਟ ਵਿੱਚ ਸਭ ਤੋਂ ਵੱਡਾ ਫੈਸਲਾ ਇਹ ਦੇਖਿਆ ਜਾਵੇ ਤਾਂ PCS ਅਧਿਕਾਰੀਆਂ ਦੀ ਨਿਯੁਕਤੀ ਨੂੰ ਲੈ ਕੇ ਕੁਝ ਮਤੇ ਪਾਸ ਕੀਤੇ ਗਏ ਨੇ। ਉਹ ਨਿਯੁਕਤੀ ਜਿਹੜਾ ਰਾਹ ਉਹ ਖੋਲ੍ਹਿਆ ਗਿਆ, ਜੋ ਅਗਲੇ ਸਮੇਂ ਜਿਹੜੀਆਂ ਪ੍ਰਕਿਰਿਆਵਾਂ ਨੇ ਉਹ ਸ਼ੁਰੂ ਹੋਣਗੀਆਂ। ਉਸ ਵਿੱਚ PCS ਅਧਿਕਾਰੀ ਜਿਹੜੇ ਨੇ, ਜੋ ਚਾਹਵਾਨ ਹੈਗੇ ਨੇ, ਉਹਨਾਂ ਦੀ ਨਿਯੁਕਤੀਆਂ ਦਾ ਜਿਹੜਾ ਰਾਹ ਹੈ ਉਹ ਖੁੱਲ੍ਹ ਜਾਏਗਾ। ਉਹ ਦੇਖਦੇ ਹਾਂ ਅੱਗੇ ਸਰਕਾਰ ਉਸ ਉੱਤੇ ਕੀ ਨੋਟੀਫਿਕੇਸ਼ਨ ਲੈ ਕੇ ਆਉਂਦੀ ਹੈ ਤੇ ਕਿਸ ਤਰੀਕੇ ਨਾਲ ਜਿਹੜੀ ਕਹਿ ਸਕਦੇ ਹਾਂ ਨਿਯੁਕਤੀਆਂ ਨੇ ਉਹ ਹੁੰਦੀਆਂ ਨੇ।
ਪੰਚਾਇਤੀ ਰਾਜ ਨੂੰ ਲੈ ਕੇ ਇੱਕ ਮਹਿਲਾਵਾਂ ਨੂੰ 50% ਰਾਖਵਾਂਕਰਨ ਦਿੱਤਾ ਗਿਆ ਵਾ ਆਮ ਆਦਮੀ ਪਾਰਟੀ ਵੱਲੋਂ, ਕਿਵੇਂ ਦੇਖਦੇ ਹੋ ਜੀ?
ਇਹ ਬਹੁਤ ਅਹਿਮ ਮੁੱਦਾ ਵਾ ਆਕਾਸ਼ ਜੀ। ਜੇ ਗੱਲ ਕੀਤੀ ਜਾਵੇ, ਪਿਛਲੀ ਸਰਕਾਰ ਨੇ ਵੀ ਕੀਤਾ ਸੀਗਾ ਵੀ 50% ਰਿਜ਼ਰਵੇਸ਼ਨ ਜਿਹੜੀ ਹੈ ਉਹ ਐਮਸੀ ਇਲੈਕਸ਼ਨ ਦੇ ਵਿੱਚ ਦਿੱਤੀ ਸੀ। ਸ਼ਾਇਦ ਉਹਨਾਂ ਨੇ ਵੀ ਪੰਚਾਇਤੀ ਚੋਣਾਂ ਵਿੱਚ ਦਿੱਤੀ ਸੀਗੀ ਰਿਜ਼ਰਵੇਸ਼ਨ, ਹੁਣ ਮੈਨੂੰ ਕਰੈਕਟ ਯਾਦ ਨਹੀਂ ਹੈਗਾ। ਜੇ ਹੁਣ ਦੁਬਾਰਾ ਇਹ ਸਰਕਾਰ ਨੇ ਦੁਬਾਰਾ ਉਸ ਨੂੰ ਸੋਧ ਕੀਤਾ ਜਾਂ ਕੀ ਕੀਤਾ, ਉਹਦੇ ਬਾਰੇ ਮੈਂ ਜ਼ਿਆਦਾ ਜਾਣਕਾਰੀ ਨਹੀਂ ਦਿੱਤਾ ਵੀ ਪਿਛਲੀ ਸਰਕਾਰ ਮੈਨੂੰ ਲੱਗਦਾ ਵੀ ਸ਼ਾਇਦ ਸੀਗੀ।
ਠੀਕ ਹੈ ਜੀ।
ਬਹੁਤ ਚੰਗਾ ਫੈਸਲਾ ਹੈ, ਮਹਿਲਾਵਾਂ ਨੂੰ ਬਰਾਬਰ ਦਾ ਹਿੱਸੇਦਾਰ ਰੱਖਣਾ ਚਾਹੀਦਾ, ਕਿਉਂਕਿ ਸਾਡੀਆਂ ਜਿਹੜੀਆਂ ਮਹਿਲਾਵਾਂ ਨੇ, ਮਾਤਾਵਾਂ ਨੇ, ਭੈਣਾਂ ਨੇ, ਉਹ ਕਿਸੇ ਤੋਂ ਘੱਟ ਨਹੀਂ ਹੈਗੀਆਂ। ਉਹ ਮਰਦ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲਦੀਆਂ ਨੇ। ਸਾਡੀਆਂ ਕਹਿ ਸਕਦੇ ਹਾਂ ਰਾਸ਼ਟਰਪਤੀ ਤੱਕ, ਹੁਣ ਅੱਜ ਵੀ ਦ੍ਰੋਪਦੀ ਮੁਰਮੂ ਜੀ ਉਹ ਰਾਸ਼ਟਰਪਤੀ ਨੇ, ਪ੍ਰਤਿਭਾ ਪਾਟਿਲ ਜੀ ਰਾਸ਼ਟਰਪਤੀ ਰਹਿ ਕੇ ਗਏ ਨੇ, ਹੈ ਨਾ। ਬਹੁਤ ਉੱਚੇ ਅਹੁਦਿਆਂ 'ਤੇ ਮਹਿਲਾਵਾਂ ਨੇ, ਕਹਿ ਸਕਦੇ ਹਾਂ ਅਹੁਦੇ ਉਹਦਾ ਕਹਿ ਸਕਦੇ ਅਹੁਦੇ 'ਤੇ ਰਹੀਆਂ ਨੇ। ਜੇ ਅੱਜ 50% ਦੀ ਰਿਜ਼ਰਵੇਸ਼ਨ ਦੀ ਗੱਲ ਆਈ ਹੈ ਤੇ ਮੈਂ ਰਿਜ਼ਰਵੇਸ਼ਨ ਦੀ ਗੱਲ ਕਰੂੰਗਾ, ਇਕੱਲੀਆਂ ਪੰਚਾਇਤੀ ਚੋਣਾਂ ਜਾਂ ਨਿਗਮ ਚੋਣਾਂ ਤੱਕ ਸੀਮਿਤ ਕਿਉਂ ਹੈ? ਇਹ ਜਿਹੜੀ ਰਾਖਵਾਂਕਰਨ ਹੈ ਇਹ ਪਾਰਲੀਮੈਂਟ ਵਿੱਚ ਵੀ ਹੋਣਾ ਚਾਹੀਦਾ, ਇਹ ਰਾਖਵਾਂਕਰਨ ਵਿਧਾਨ ਸਭਾ ਦੇ ਵਿੱਚ ਵੀ ਹੋਣਾ ਚਾਹੀਦਾ। ਹਾਲਾਂਕਿ ਪਿਛਲੇ ਸਮੇਂ ਪਾਰਲੀਮੈਂਟ ਦੇ ਵਿੱਚ ਕੇਂਦਰ ਸਰਕਾਰ ਨੇ ਇੱਕ 33% ਦੀ ਰਿਜ਼ਰਵੇਸ਼ਨ ਦਾ ਬਿੱਲ ਲਿਆਂਦਾ ਸੀ ਵੀ 33% ਦੀ ਰਾਖਵਾਂਕਰਨ ਦੇਵਾਂਗੇ। ਉਹ ਬਿੱਲ ਪਾਸ ਵੀ ਹੋਇਆ। ਕਿਉਂ ਰਾਖਵਾਂਕਰਨ ਨਹੀਂ ਦਿੱਤਾ ਗਿਆ, ਉਹ 'ਤੇ ਵੀ ਚਰਚਾ ਹੋਣੀ ਚਾਹੀਦੀ ਹੈ। ਮੈਂ ਕਹੂੰਗਾ ਵਧੀਆ ਫੈਸਲਾ ਇਹ ਹੋਣਾ ਚਾਹੀਦਾ, ਇਹ ਪਾਰਲੀਮੈਂਟ ਵਿੱਚ ਵੀ ਹੋਣਾ ਚਾਹੀਦਾ, ਇਹ ਵਿਧਾਨ ਸਭਾ ਵਿੱਚ ਵੀ ਹੋਣਾ ਚਾਹੀਦਾ। ਹੁਣ ਦੂਜੀ ਗੱਲ, ਇਹ ਰਾਖਵਾਂਕਰਨ ਸਿਰਫ ਰਾਖਵਾਂਕਰਨ ਚੋਣਾਂ ਤੱਕ ਸੀਮਿਤ ਕਿਉਂ ਰਹਿ ਜਾਂਦਾ? ਮੰਨ ਲਓ ਹੁਣ ਆਮ ਤੌਰ 'ਤੇ ਲੁਧਿਆਣੇ ਦੀ ਗੱਲ ਕਰ ਲਈਏ ਅਸੀਂ, ਲੁਧਿਆਣੇ ਵਿੱਚ 50% ਮਹਿਲਾਵਾਂ ਤੇ 50% ਜਿਹੜੇ ਮਰਦ ਉਹ ਕਾਉਂਸਲਰ ਨੇ। ਹੁੰਦਾ ਕੀ ਹੈ, ਕਿਸੇ ਦੇ ਮਾਤਾ ਜੀ ਕਾਉਂਸਲਰ ਨੇ, ਉਹ ਚੇਅਰ 'ਤੇ ਬਹਿੰਦਾ ਕਾਉਂਸਲਰ ਪੁੱਤਰ, ਕਿਸੇ ਦੀ ਧਰਮ ਪਤਨੀ ਕੌਂਸਲਰ ਨੇ, ਉਹ ਚੇਅਰ ਤੇ ਬਹਿੰਦਾ ਕੌਂਸਲਰ ਪਤੀ, ਠੀਕ ਹੈ ਜੀ। ਤੇ ਇਸ ਤਰੀਕੇ ਦੇ ਨਾਲ ਕਿਸੇ ਦੀ ਧਰਮ ਪਤਨੀ ਹੈ, ਉਹ ਕੌਂਸਲਰ ਪਤੀ ਕਹਿੰਦਾ, ਕੌਂਸਲਰ ਪੁੱਤਰ ਕਹਿੰਦਾ, ਕੌਂਸਲਰ ਪਤੀ ਕਹਿੰਦਾ। ਇਹ ਪਤੀ, ਪੁੱਤਰ, ਪਿਤਾ, ਇਹ ਚੀਜ਼ਾਂ ਤੁਹਾਡੇ ਪਰਿਵਾਰ ਤੱਕ, ਪਰਿਵਾਰ ਦੇ ਨਾਲ ਸਹਿਮਤ ਨੇ, ਪਰਿਵਾਰਕ ਤੁਹਾਡਾ ਇਹ ਤੁਹਾਨੂੰ ਉਹ ਠੀਕ ਹੈ ਨਾ, ਪਰਿਵਾਰ ਦੇ ਵਿੱਚ ਠੀਕ ਹੈ। ਪਰ ਜਦੋਂ ਤੁਹਾਨੂੰ ਇੱਕ ਰਾਖਵਾਂਕਰਨ ਦੇਤਾ ਹੈ, ਤੁਸੀਂ ਰਾਖਵਾਂਕਰਨ ਲੈ ਕੇ ਜਿਹੜੀਆਂ ਬੀਬੀਆਂ ਨੇ ਚੋਣ ਲੜੀ ਹੈ, ਉਹ ਚੋਣ ਜਿੱਤੀਆਂ ਨੇ, ਤਾਂ ਉਹਨਾਂ ਨੂੰ ਕੁਰਸੀ ਤੇ ਬੈਠਣ ਦਾ ਅਧਿਕਾਰ ਕਿਉਂ ਨਹੀਂ ਦਿੱਤਾ ਜਾਂਦਾ? ਕਿਉਂ ਬਹੁਮਤ ਦੇ ਵਿੱਚ ਅਜਿਹਾ ਹੁੰਦਾ ਵੀ ਜਿਹੜੀਆਂ ਕੁਰਸੀਆਂ ਨੇ ਉਹ ਉਹਨਾਂ ਦੇ ਪਤੀ ਸੰਭਾਲਦੇ ਪਏ ਨੇ, ਉਹਨਾਂ ਦੇ ਸੁਪੁੱਤਰ ਸੰਭਾਲਦੇ ਪਏ ਨੇ, ਤੇ ਇਹ ਕੀ ਚੱਲਦਾ ਪਿਆ? ਇਹ ਰਾਖਵਾਂਕਰਨ ਨੂੰ ਸਿਰਫ ਰਾਖਵਾਂਕਰਨ ਨਾ ਉੱਥੇ ਤੱਕ ਸੀਮਤ ਕੀਤਾ ਜਾਵੇ ਵੀ ਸਰਕਾਰ ਨੇ ਫੈਸਲਾ ਕਰਤਾ ਬੀਬੀਆਂ ਦੀ ਵੋਟਾਂ ਲੈਣ ਵਾਸਤੇ 50% ਅਸੀਂ ਜੀ ਐਂ ਕਰਤਾ ਜੀ, ਸ਼ਾਮ ਨੂੰ ਵੀ ਐਂ ਵੀ ਸਾਨੂੰ ਮਹਿਲਾਵਾਂ ਖੁਸ਼ ਹੋ ਜਾਣਗੀਆਂ ਵੀ ਸਰਕਾਰ ਨੇ ਸਾਡੇ ਹੱਕਾਂ ਦੀ ਰਾਖੀ ਕੀਤੀ ਹੈ। ਪਿੱਛੇ ਜੇ ਸਰਕਾਰ ਨੇ ਚਿੱਠੀ ਵੀ ਕੱਢੀ ਸੀ ਵੀ ਜੇ ਕੋਈ ਇਸ ਤਰੀਕੇ ਨਾਲ ਪਤਨੀ ਦੇ ਅਧਿਕਾਰਤ ਜਿਹੜਾ ਉਹਨਾਂ ਦਾ ਮੰਨ ਲਓ ਕਾਉਂਸਲਰ ਹੈ, ਭਾਵੇਂ ਉਹ ਪੰਚਾਇਤ ਮੈਂਬਰ ਆ, ਭਾਵੇਂ ਉਹ ਸਰਪੰਚ ਹੈ, ਉਹਨਾਂ ਦੇ ਸਾਈਨ ਕਰਦੇ ਜਾਂ ਉਹਨਾਂ ਦੇ ਅਧਿਕਾਰਾਂ ਦੇ ਵਰਤੋਂ ਕਰਦਾ ਕੋਈ ਮਰਦ, ਉਹਨਾਂ ਦਾ ਪਿਤਾ, ਪੁੱਤਰ ਫੜਿਆ ਗਿਆ ਤਾਂ ਉਹ 'ਤੇ ਕਾਰਵਾਈ ਹੋਊਗੀ। ਕਿੰਨੇ ਕੁ ਤੇ ਕਾਰਵਾਈ ਹੋਈ ਹੈ, ਕਿੰਨਾ ਕੁ ਉਹ ਮਾਮਲਾ ਨਿਕਲ ਕੇ ਸਾਹਮਣੇ ਆਇਆ, ਸਭ ਜਾਣਦੇ ਨੇ। ਸਰਕਾਰ ਨੂੰ ਇਹ ਚਾਹੀਦਾ ਹੈ, ਜਿੱਥੇ 50% ਰਾਖਵਾਂਕਰਨ ਦਾ ਅਹਿਮ ਫੈਸਲਾ ਲਿਆ ਹੈ, ਉੱਥੇ ਉਸ ਨੂੰ ਲਾਗੂ ਕਰਨ ਵਾਸਤੇ ਵੀ ਇੱਕ ਜ਼ਰੂਰ ਸਖਤ ਕਾਨੂੰਨ ਲਿਆਂਦਾ ਜਾਵੇ ਵੀ ਜਿਹੜੀ ਉਹਨਾਂ ਦੀ ਚੇਅਰ ਹੈ, ਉਸ ਚੇਅਰ ਉੱਤੇ ਉਹ ਕੌਂਸਲਰ ਸਾਹਿਬਾਨ ਬੈਠਣਗੇ, ਉਸ ਚੇਅਰ ਤੇ ਉਸ ਸਰਪੰਚ ਸਾਹਿਬਾਨ ਬੈਠਣਗੇ, ਉਸ ਤੋਂ ਇਲਾਵਾ ਉਹਨਾਂ ਦੇ ਪਤੀ ਜਾਂ ਪੁੱਤਰ ਦਾ ਕੋਈ ਅਧਿਕਾਰ ਨਹੀਂ ਹੋਏਗਾ। ਇੱਥੇ ਤਾਂ ਮੈਂ ਦੇਖਦਾ ਪਿਛਲੇ ਸਮੇਂ 'ਚ, ਪਿਛਲੀਆਂ ਸਰਕਾਰਾਂ ਸਮੇਂ ਆਉਂਦਾ ਸੀ ਕਿ ਵਿਧਾਇਕ ਮੰਤਰੀਆਂ ਦੀਆਂ ਚੇਅਰਾਂ ਉੱਤੇ ਉਹਨਾਂ ਦੇ ਪਤੀ ਬੈਠੇ ਹੋਏ ਸੀਗੇ। ਤੇ ਇਹ ਅਜਿਹੇ ਰਾਖਵਾਂਕਰਨ ਦੀ ਮੈਨੂੰ ਲੱਗਦਾ ਫਿਰ ਲੋੜ ਨਹੀਂ ਹੈਗੀ, ਫਿਰ ਤਾਂ ਇਹ ਤਾਂ ਕਹਿ ਸਕਦੇ ਹਾਂ ਇੱਕ ਫਾਰਮੈਲਿਟੀ ਹੈ ਤੇ ਫਾਰਮੈਲਿਟੀ ਦਾ ਫਿਰ ਕੋਈ ਫਾਇਦਾ ਨਹੀਂ ਮੈਨੂੰ ਲੱਗਦਾ।
ਜੇ ਆਪਾਂ ਗੱਲ ਕਰੀਏ ਬੀਜੇਪੀ ਦੇ ਪ੍ਰਧਾਨ ਦੀ, ਸੁਨੀਲ ਜਾਖੜ ਵੀ ਕਹਿੰਦੇ ਨਾਰਾਜ਼ ਚੱਲਦੇ ਪਏ ਨੇ।
ਜਾਖੜ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਸੁਨੀਲ ਜਾਖੜ ਸਾਹਿਬ ਦੇ ਨਾਰਾਜ਼ਗੀ ਦਾ ਰੌਲਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਪੈ ਰਿਹਾ। ਜਾਖੜ ਸਾਹਿਬ ਨਾਰਾਜ਼ ਕਿਉਂ ਨੇ, ਉਹਦੇ ਪਿੱਛੇ ਕਈ ਕਾਰਨ ਨੇ। ਜਾਖੜ ਸਾਹਿਬ ਸੀਨੀਅਰ ਆਗੂ ਨੇ ਪੰਜਾਬ ਬੀਜੇਪੀ ਦੇ ਨਹੀਂ ਕਵਾਂਗੇ, ਪੰਜਾਬ ਦੀ ਰਾਜਨੀਤੀ ਵਿੱਚ ਸੁਨੀਲ ਜਾਖੜ ਹੋਰਾਂ ਦਾ ਵੱਡਾ ਨਾਮ ਹੈ। ਜੇ ਕਾਂਗਰਸ ਵਿੱਚ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਵਿੱਚ ਬਤੌਰ ਵਿਰੋਧੀ ਧਿਰ ਦੇ ਨੇਤਾ ਸੁਨੀਲ ਜਾਖੜ ਹੋਰਾਂ ਨੇ ਆਪਣਾ ਭੂਮਿਕਾ ਨਿਭਾਈ ਹੈ। ਸੁਨੀਲ ਜਾਖੜ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਰਹੇ ਨੇ, ਸੁਨੀਲ ਜਾਖੜ ਮੈਂਬਰ ਪਾਰਲੀਮੈਂਟ ਵੀ ਰਹੇ ਨੇ ਤੇ ਚੰਗੇ ਬੁਲਾਰੇ ਵੀ ਨੇ। ਤਾਂ ਸੁਨੀਲ ਜਾਖੜ ਹੋਰਾਂ ਨੂੰ ਕਾਂਗਰਸ ਪਾਰਟੀ ਛੱਡਣੀ ਪਈ ਕਿਉਂਕਿ ਕਾਂਗਰਸ ਪਾਰਟੀ ਵਿੱਚ ਕੁਝ ਜਦੋਂ ਅਮਰਿੰਦਰ ਸਿੰਘ ਹੋਰਾਂ ਨੇ ਪਾਰਟੀ ਛੱਡੀ ਹੈ ਤਾਂ ਉਸ ਤੋਂ ਬਾਅਦ ਸੁਨੀਲ ਜਾਖੜ ਹੋਰਾਂ ਨੇ ਜਦੋਂ ਮੁੱਖ ਮੰਤਰੀ ਬਣਨਾ ਸੀ ਨਵਾਂ, ਤਾਂ ਉਸ ਸਮੇਂ ਅੰਬਿਕਾ ਸੋਨੀ ਹੋਰਾਂ ਨੇ ਬਿਆਨ ਦਿੱਤਾ ਕਿ ਹਿੰਦੂ ਮੁੱਖ ਮੰਤਰੀ ਨਹੀਂ ਚਾਹੁੰਦੀ ਕਾਂਗਰਸ, ਇਹੋ ਜਿਹਾ ਕੋਈ ਬਿਆਨ ਦਿੱਤਾ। ਤਾਂ ਉਸ ਬਿਆਨ ਨੂੰ ਕੋਟ ਕਰਕੇ ਸੁਨੀਲ ਜਾਖੜ ਹੋਰਾਂ ਨੇ ਕਿਹਾ ਵੀ ਪੰਜਾਬ ਦੀ ਜਿਹੜੀ ਕਾਂਗਰਸ ਪਾਰਟੀ ਉਹ ਹਿੰਦੂਆਂ ਦੇ ਅਗੇਂਸਟ ਹੈ।
ਉਸ ਕਰਕੇ ਸੁਨੀਲ ਜਾਖੜ ਹੋਰਾਂ ਨੇ ਨਾਰਾਜ਼ਗੀ ਸੀਗੀ ਪਾਰਟੀ ਪ੍ਰਤੀ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ। ਭਾਰਤੀ ਜਨਤਾ ਪਾਰਟੀ ਨੇ ਬੜਾ ਮਾਣ ਦਿੱਤਾ, ਆਉਂਦੇ ਪੰਜਾਬ ਭਾਜਪਾ ਦੀ ਕੁਰਸੀ ਤੇ ਬਿਠਾਤਾ। ਵੱਡੀ ਕੁਰਸੀ ਹੈ ਜਿਹੜੀ, ਸੈਂਟਰ 'ਚ ਸਰਕਾਰ ਹੋਵੇ, ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਹੋਵੇ, ਉਹਦਾ ਸੂਬਾ ਪ੍ਰਧਾਨ ਬਣਨਾ ਬਹੁਤ ਵੱਡੀ ਗੱਲ ਹੈ। ਉਸ ਪਾਰਟੀ ਨੇ ਉੱਥੇ ਸੀਟ ਤੇ ਬਿਠਾਤਾ। ਹਰ ਬੰਦਾ ਮੁੱਖ ਮੰਤਰੀ ਦੇ ਸੁਪਨੇ ਲੈਂਦਾ, ਹਰ ਬੰਦਾ ਮੁੱਖ ਮੰਤਰੀ, ਉਪ ਮੁੱਖ ਮੰਤਰੀ ਦੇ, ਮੰਤਰੀ ਦੇ ਸੁਪਨੇ ਲੈਂਦਾ। ਉਹ ਚੀਜ਼ਾਂ ਉਦੋਂ ਸੰਭਵ ਹੁੰਦੀਆਂ ਜਦੋਂ ਸਰਕਾਰ ਬਣਦੀ ਹੈ। ਸਰਕਾਰ ਨਹੀਂ ਬਣੀ, ਸਰਕਾਰ ਬਣਦੀ ਦਿਸਦੀ ਵੀ ਨਹੀਂ ਸੀ। ਚਲੋ ਉਹ ਮਾੜਾ ਦੌਰ ਸੀਗਾ ਭਾਰਤੀ ਜਨਤਾ ਪਾਰਟੀ ਦਾ ਕਿਸਾਨੀ ਅੰਦੋਲਨ ਤੋਂ ਬਾਅਦ, ਉਸ ਨੂੰ ਜਾਖੜ ਸਾਹਿਬ ਹੋਰਾਂ ਨੇ ਸਾਂਭਿਆ, ਉਹਨੂੰ ਅੱਗੇ ਤੋਰਿਆ। ਉਸ ਤੋਂ ਬਾਅਦ ਵਿਧਾਨ ਸਭਾ ਤੋਂ ਬਾਅਦ ਹੁਣ ਪਾਰਲੀਮੈਂਟ ਲੰਘੀ ਹੈ। ਹਾਲਾਂਕਿ ਭਾਵੇਂ ਰਾਮ ਮੰਦਿਰ ਦਾ ਮੁੱਦਾ ਉੱਤੇ ਸੀ, ਬੀਜੇਪੀ ਨੇ ਚੰਗਾ ਵੋਟ ਬੈਂਕ ਲਿਆ, ਪਰ ਉਹ ਜਦੋਂ ਸਟੇਟ ਦਾ ਇੱਕ ਹੈੱਡ ਹੈ ਨਾ, ਉਹ ਉਹਦੇ ਸਿਰ ਪੈਂਦਾ, ਜਿੱਤ ਹੋਵੇ ਤੇ ਭਾਵੇਂ ਹਾਰ ਹੋਵੇ। ਭਾਵੇਂ ਅਸੀਂ ਰਾਮ ਮੰਦਿਰ ਦੀ ਗੱਲ ਕਰਦੇ ਕਿ ਰਾਮ ਮੰਦਿਰ ਕਰਕੇ ਬੀਜੇਪੀ ਨੂੰ ਵੋਟ ਪਈ ਹੈ, ਪਰ ਉਹ ਜਿਹੜੀ ਵੋਟ ਪਈ ਹੈ ਉਹ ਸੁਨੀਲ ਜਾਖੜ ਹੋਰਾਂ ਦੇ ਸਿਰ ਸਿਹਰਾ ਜਾਂਦਾ ਵੀ ਯਾਰ ਸੁਨੀਲ ਜਾਖੜ ਪ੍ਰਧਾਨ ਸੀ ਉਸ ਸਮੇਂ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਵਿੱਚ ਆਪਣੇ ਵੋਟ ਬੈਂਕ 'ਚ ਇਜ਼ਾਫਾ ਕੀਤਾ ਅਕਾਲੀ ਦਲ ਦੇ ਨਾਲੋਂ ਵੱਧ।
ਵੱਧ।
ਠੀਕ ਹੈ। ਹੁਣ ਕੀ ਹੈ, ਜਿਹੜੀਆਂ ਇਲੈਕਟਡ ਸੀਗੀਆਂ ਚੋਣਾਂ ਸੀਗੀਆਂ, ਇਲੈਕਟਡ ਸੀ, ਇਲੈਕਟਡ ਹੋਣਾ ਸੀਗਾ, ਇਲੈਕਟ ਹੋਣਾ ਸੀ ਸੁਨੀਲ ਜਾਖੜ ਹੋਰਾਂ ਨੇ, ਭਾਵੇਂ ਉਹ ਵਿਧਾਨ ਸਭਾ ਸੀ, ਭਾਵੇਂ ਉਹ ਲੋਕ ਸਭਾ 'ਚ, ਉਹ ਨਿਕਲ ਗਈਆਂ ਚੋਣਾਂ। ਸੁਨੀਲ ਜਾਖੜ ਹੋਰਾਂ ਨੂੰ ਆਸ ਸੀ ਕਿ ਹੁਣ ਮੈਨੂੰ ਰਾਜ ਸਭਾ ਵਿੱਚ ਭੇਜਣਗੇ। ਰਾਜ ਸਭਾ ਵਿੱਚ ਨਹੀਂ ਭੇਜਿਆ ਗਿਆ ਸੁਨੀਲ ਜਾਖੜ ਹੋਰਾਂ ਨੂੰ। ਸੁਨੀਲ ਜਾਖੜ ਹੋਰਾਂ ਨੂੰ ਰਾਜ ਸਭਾ ਵਿੱਚ ਨਹੀਂ ਭੇਜਿਆ ਗਿਆ। ਰਵਨੀਤ ਸਿੰਘ ਬਿੱਟੂ ਹੋਰਾਂ ਨੂੰ ਮੰਤਰੀ ਬਣਾ ਦਿੱਤਾ ਗਿਆ, ਕੇਂਦਰੀ ਰਾਜ ਮੰਤਰੀ ਬਣੇ ਨੇ ਰੇਲਵੇ ਦੇ ਵਿੱਚ। ਕਿਤੇ ਨਾ ਕਿਤੇ ਉਹਨਾਂ ਅੰਦਰ ਨਾਰਾਜ਼ਗੀ ਸੀ ਕਿ ਮੈਂ ਉਸ ਸਮੇਂ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਿਆ, ਜਦੋਂ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚ ਹਰ ਬੰਦਾ ਨਫ਼ਰਤ ਦੀ ਨਿਗਾਹ ਨਾਲ ਦੇਖਦਾ ਸੀ, ਜਦੋਂ ਕਿਸਾਨੀ ਅੰਦੋਲਨ ਸਿਖਰਾਂ ਤੇ ਸੀ। ਮੈਂ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਿਆ, ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਨੂੰ ਵੱਡਾ ਕੀਤਾ, ਪਰ ਜਦੋਂ ਅੱਜ ਪਰਿਵਾਰ ਸਾਂਭਣ ਦੀ ਲੋੜ ਆਈ ਹੈ ਤਾਂ ਅੱਜ ਕਿਤੇ ਨਾ ਕਿਤੇ ਸੁਨੀਲ ਜਾਖੜ ਹੋਰਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ। ਇਹ ਚਰਚਾ ਛਿੜਦੀ ਹੈ ਕਿ ਸੁਨੀਲ ਜਾਖੜ ਇਸ ਗੱਲ ਤੋਂ ਔਖਿਆ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਮੈਨੂੰ ਉਹ ਮਾਣ ਸਨਮਾਨ ਨਹੀਂ ਮਿਲਿਆ ਜੋ ਮਿਲਣਾ ਚਾਹੀਦਾ। ਇਹ ਚਰਚਾਵਾਂ ਚੱਲ ਰਹੀਆਂ ਨੇ, ਚਰਚਾਵਾਂ ਕਿੰਨੀਆਂ ਕੁ ਸਹੀ ਨੇ ਆਉਣ ਵਾਲਾ ਸਮਾਂ ਦੱਸੇਗਾ। ਪਰ ਜੇ ਅਸੀਂ ਸੁਨੀਲ ਜਾਖੜ ਦਾ ਸੋਸ਼ਲ ਮੀਡੀਆ ਅਕਾਊਂਟ ਦੇਖੀਏ ਤਾਂ ਉਹ ਸੋਸ਼ਲ ਮੀਡੀਆ ਅਕਾਊਂਟ ਤੇ ਜਿਹੜੇ ਸਾਡੇ ਇਤਿਹਾਸਕ ਦਿਨ ਨੇ, ਭਾਵੇਂ ਸਿੱਖ ਗੁਰੂਆਂ ਦੇ ਇਤਿਹਾਸਕ ਦਿਨ ਨੇ ਜਾਂ ਹੋਰ ਕੋਈ ਦਿਨ ਤਿਉਹਾਰ ਨੇ, ਉਹਨਾਂ ਦੀਆਂ ਪੋਸਟਾਂ ਸਾਂਝੀਆਂ ਜ਼ਰੂਰ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ ਪਿਛਲੇ ਕੁਝ ਸਮੇਂ ਤੋਂ। ਬਾਕੀ ਹੋਰ ਪਾਰਟੀ ਦੇ ਗਤੀਵਿਧੀਆਂ ਵਿੱਚ ਕਿਤੇ ਨਾ ਕਿਤੇ ਸੁਨੀਲ ਜਾਖੜ ਪਾਸੇ ਨਜ਼ਰ ਆ ਰਹੇ ਨੇ। ਹੁਣ ਸੁਨੀਲ ਜਾਖੜ ਘਰ ਵਾਪਸੀ ਕਰਦੇ ਨੇ, ਸਿਆਸਤ ਛੱਡ ਕੇ ਕੀ ਕਰਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ ਤੇ ਇਹ ਵੀ ਆਉਣ ਵਾਲਾ ਸਮਾਂ ਦੱਸੇਗਾ ਕਿ ਇਹਨਾਂ ਅਫਵਾਹਾਂ ਦੇ ਵਿੱਚ, ਇਹਨਾਂ ਚਰਚਾਵਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ।
ਕੀ ਆਮ ਆਦਮੀ ਪਾਰਟੀ ਵੀ ਆ ਸਕਦੇ ਨੇ?
ਨਹੀਂ, ਆਮ ਆਦਮੀ ਪਾਰਟੀ ਵਿੱਚ ਨਹੀਂ ਮੈਨੂੰ ਲੱਗਦਾ। ਆਮ ਆਦਮੀ ਪਾਰਟੀ 'ਚ ਹੁਣ ਮੈਂ ਤੁਹਾਨੂੰ ਇੱਕ ਹੋਰ ਚੀਜ਼ ਗੱਲ ਕਲੀਅਰ ਕਰ ਦਿੰਦਾ। ਆਮ ਆਦਮੀ ਪਾਰਟੀ 'ਚ ਬੰਦਾ ਮੁੱਕ ਤੇ ਚੌਕਾ ਮਾਰਨ ਵਾਲਾ ਚੱਲੂਗਾ। ਮੁੱਕ ਤੇ ਚੌਕਾ ਭਾਵ ਸੁਸ਼ੀਲ ਰਿੰਕੂ ਗਏ, ਮਾਫ ਕਰਨਾ ਸੁਸ਼ੀਲ ਰਿੰਕੂ ਕਿਹਾ ਮੈਂ, ਆਪਣੇ ਮਹਿੰਦਰ ਭਗਤ ਗਏ, ਨਾਲ ਹੀ ਟਿਕਟ ਮਿਲ ਗਈ।
ਆਪਣੇ ਆਹ ਹੁਣ ਕੱਲ੍ਹ ਗਏ ਨੇ ਡਿੰਪੀ ਢਿੱਲੋਂ ਨਾਲ, ਜਿਹਨੂੰ ਨਾਲ ਦੀ ਨਾਲ ਉਹ ਚੀਜ਼ਾਂ ਮਿਲਦੀਆਂ ਪਈਆਂ ਉਹ ਜਾਣਗੇ। ਤੇ ਮੈਨੂੰ ਲੱਗਦਾ ਵੀ ਜਿਹੜੀ ਚੀਜ਼ Sunil Jakhar ਚਾਹੁੰਦੇ ਨੇ ਉਹ ਚੀਜ਼ ਆਮ ਆਦਮੀ ਪਾਰਟੀ 'ਚ ਨਹੀਂ ਮਿਲੇਗੀ। ਆਮ ਆਦਮੀ ਪਾਰਟੀ ਛੱਡੋ, ਕਿਸੇ ਵੀ ਪਾਰਟੀ 'ਚ ਨਹੀਂ ਮਿਲੇਗੀ। ਮੁੱਖ ਮੰਤਰੀ ਦਾ ਸੁਪਨਾ ਇੱਕ ਹਰ ਬੰਦਾ ਲੈ ਕੇ ਤੁਰਦਾ, ਉਹ ਮੁੱਖ ਮੰਤਰੀ ਜਾਖੜ ਸਾਹਿਬ ਨੇ ਵੀ ਲੈ ਕੇ ਤੁਰੇ ਸੀ। ਚਲੋ ਸਰਕਾਰ ਨਹੀਂ ਬਣੀ, ਉਹ ਨਹੀਂ ਪੂਰਾ ਹੋਇਆ। ਉਸ ਤੋਂ ਥੱਲੇ ਮੈਨੂੰ ਲੱਗਦਾ ਜਾਖੜ ਸਾਹਿਬ ਡਿਜ਼ਰਵ ਵੀ ਨਹੀਂ ਕਰਦੇ, ਕਿਉਂਕਿ ਜਦੋਂ ਪੰਜਾਬ ਪ੍ਰਧਾਨ ਰਹਿ ਗਏ, LOP ਰਹਿ ਗਏ, ਤਾਂ ਉਦੋਂ ਥੱਲੇ ਤਾਂ ਹੁਣ ਮੈਨੂੰ ਲੱਗਦਾ ਜੇ ਆਮ ਆਦਮੀ ਪਾਰਟੀ 'ਚ ਆ ਕੇ ਤੇ ਪ੍ਰਧਾਨ ਵੀ ਬਣਾਉਣਾ ਆਮ ਆਦਮੀ ਪਾਰਟੀ ਦਾ, ਮੈਨੂੰ ਲੱਗਦਾ ਜਾਖੜ ਸਾਹਿਬ ਵਾਸਤੇ ਛੋਟੀ ਗੱਲ ਹੋਏਗੀ।
ਕੰਗਣਾ ਰਣੌਤ ਨੂੰ ਲੈ ਕੇ ਪੰਜਾਬ ਵਿੱਚ ਵਿਰੋਧ ਚੱਲਦਾ ਪਿਆ ਵਾ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਉਹਦੀ ਫਿਲਮ ਆ ਰਹੀ ਹੈ ਐਮਰਜੈਂਸੀ।
ਕੰਗਣਾ ਰਣੌਤ ਦੀ ਫਿਲਮ ਆ ਰਹੀ ਹੈ ਐਮਰਜੈਂਸੀ। ਇਹ 'ਚ ਆਕਾਸ਼ ਜੀ ਤੁਹਾਨੂੰ ਮੋਟਾ-ਮੋਟਾ ਕਾਰਨ ਦੱਸਦਾ। ਦੇਖੋ, ਕੰਗਣਾ ਰਣੌਤ ਇਸ ਸਮੇਂ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਪਾਰਲੀਮੈਂਟ ਨੇ। ਐਮਰਜੈਂਸੀ ਜਿਹੜੀ ਫਿਲਮ ਹੈ ਉਹ ਇੰਦਰਾ ਗਾਂਧੀ ਉੱਤੇ ਬਣਾਈ ਗਈ ਹੈ। ਐਮਰਜੈਂਸੀ ਦੇ ਸਮੇਂ ਸਭ ਕੁਝ ਜਿਹੜਾ ਕਹਿ ਸਕਦੇ ਆ ਲੋਕਤੰਤਰ ਦੀਆਂ ਕਦਰਾਂ ਕੀਮਤਾਂ ਦਾ ਘਾਣ ਕੀਤਾ ਸੀ ਉਸ ਸਮੇਂ ਇੰਦਰਾ ਗਾਂਧੀ ਨੇ। ਉਸ ਕਦਰਾਂ ਕੀਮਤਾਂ ਦੇ ਕੀਤੇ ਘਾਣ ਉੱਤੇ ਕੰਗਣਾ ਰਣੌਤ ਉਹਨਾਂ ਨੇ ਫਿਲਮ ਬਣਾਈ ਆ। ਅਸੀਂ ਤਾਂ ਨਾ ਉਸ ਐਮਰਜੈਂਸੀ ਨੂੰ ਸਹੀ ਮੰਨਦੇ ਹਾਂ ਤੇ ਨਾ ਅੱਜ ਅਣ ਐਲਾਨੀ ਐਮਰਜੈਂਸੀ ਨੂੰ ਸਹੀ ਮੰਨਦੇ ਹਾਂ। ਠੀਕ ਹੈ, ਫਿਲਮ ਬਣਾਤੀ ਤੁਸੀਂ, ਤੁਹਾਡਾ ਪੋਲੀਟੀਕਲ ਮੋਟਿਵ ਹੈਗਾ, ਤੁਸੀਂ ਬਣਾਤੀ, ਠੀਕ ਹੈ। ਕਿ ਅੱਜ ਜਿਹੜੀ ਅਣ ਐਲਾਨੀ ਐਮਰਜੈਂਸੀ ਹੈ, ਜਿਸ ਤਰੀਕੇ ਨਾਲ ਭਾਰਤੀ ਮੀਡੀਆ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਰਕਾਰ ਦੀ ਬੋਲੀ ਬੋਲਦਾ ਹੈ, ਜਿਹੜਾ ਬੋਲੀ ਨਹੀਂ ਬੋਲਦਾ ਉਹਨੂੰ ਚੈਨਲਾਂ ਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ, ਉਹਨਾਂ ਦੇ ਚੈਨਲ ਬੰਦ ਕਰਵਾ ਦਿੱਤੇ ਜਾਂਦੇ ਨੇ, ਕਿ ਇਹ ਅਣ ਐਲਾਨੀ ਐਮਰਜੈਂਸੀ ਨਹੀਂ ਹੈ? ਕਿਸ ਤਰੀਕੇ ਦੇ ਨਾਲ ED ਰਾਹੀਂ, CBI ਰਾਹੀਂ ਵਿਰੋਧੀ ਧਿਰ ਦੇ ਨੇਤਾਵਾਂ ਨੂੰ ਚੁੱਕਿਆ ਜਾ ਰਿਹਾ, ਕੀ ਇਹ ਅਣ ਐਲਾਨੀ ਐਮਰਜੈਂਸੀ ਨਹੀਂ ਹੈ? ਚਲੋ ਅਸੀਂ ਇਹ ਮੁੱਦੇ ਤੋਂ ਪਰੇ ਹੁੰਦੇ ਹਾਂ ਵੀ ਅਸੀਂ ਨਾ ਉਸ ਐਮਰਜੈਂਸੀ ਨੂੰ ਸਹੀ ਮੰਨਦੇ ਹਾਂ ਤੇ ਨਾ ਅਸੀਂ ਇਸ ਅਣ ਐਲਾਨੀ ਐਮਰਜੈਂਸੀ ਦੇ ਪੱਖ ਵਿੱਚ ਹਾਂ। ਉਹਨਾਂ ਨੇ ਮੋਟਿਵ ਸੀਗਾ ਪੋਲੀਟੀਕਲ ਵੀ ਇੱਕ ਐਮਰਜੈਂਸੀ ਦੇ ਹੁਣ ਦਿਨ ਪਿੱਛੇ ਲੰਘ ਕੇ ਗਏ ਆ ਤੇ ਉਸ ਦੇ ਉੱਤੇ ਫਿਲਮ ਬਣਾਤੀ ਕਿ ਜਿਹੜੇ ਲੋਕ ਨੇ, ਦੇਸ਼ ਦੇ ਲੋਕ ਨੇ, ਉਹ ਇੰਦਰਾ ਗਾਂਧੀ ਦੇ ਉਸ ਮਾੜੇ ਦੌਰ ਨੂੰ ਯਾਦ ਕਰਨਗੇ ਤੇ ਇੰਦਰਾ ਗਾਂਧੀ ਜਾਂ ਗਾਂਧੀ ਪਰਿਵਾਰ ਨੂੰ ਕਹਿ ਸਕਦੇ ਨੀਚਾ ਦਿਖਾਉਣ ਵਾਸਤੇ ਉਹਨਾਂ ਨੇ ਇਹ ਕੰਮ ਕੀਤਾ। ਉਸ ਵਿਚਕਾਰ ਉਹਨਾਂ ਨੇ ਆਪਣੀ ਉਸ ਘਟੀਆ ਮਾਨਸਿਕਤਾ ਦਾ ਜਨਾਜ਼ਾ ਵੀ ਕੱਢਿਆ ਮੈਂ ਕਹੂੰਗਾ, ਜਿਸ ਵਿੱਚ ਇਹ ਸਾਫ਼ ਹੁੰਦਾ ਕਿ ਭਾਰਤੀ ਜਨਤਾ ਪਾਰਟੀ ਤੇ ਜਾਂ ਕੰਗਣਾ ਰਣੌਤ, ਉਹਨਾਂ ਦੇ ਦਿਮਾਗ ਦੇ ਵਿੱਚ, ਉਹਨਾਂ ਦੇ ਅੰਦਰ ਸਿੱਖਾਂ ਪ੍ਰਤੀ ਕੀ ਪਿਕਚਰ ਬਣੀ ਹੋਈ ਹੈ, ਸਿੱਖਾਂ ਪ੍ਰਤੀ ਉਹ ਕੀ ਸੋਚਦੇ ਨੇ, ਉਸ ਸਮੇਂ ਵਿੱਚ ਜੋ ਉਸ ਦੌਰ ਦੇ ਵਿੱਚ ਹੋਇਆ ਉਹਨਾਂ ਬਾਰੇ ਉਹਨਾਂ ਦੀ ਕੀ ਸੋਚ ਹੈ, ਉਹ ਫਿਲਮ ਦੇ ਵਿੱਚ ਉਜਾਗਰ ਕੀਤਾ ਗਿਆ। ਉਸ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਵੀ ਦਿਖਾਇਆ ਗਿਆ। ਉਸ ਵਿੱਚ ਸਿੱਖਾਂ ਦੁਆਰਾ ਨਿਰਦੋਸ਼ਾਂ ਦਾ ਕਤਲ ਕਰਦੇ ਵੀ ਦਿਖਾਇਆ ਗਿਆ। ਕੀ ਇਹ ਸਹੀ ਹੈ? ਕੀ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਆਗੂ ਇਸ ਚੀਜ਼ ਨਾਲ ਇਤਫਾਕ ਰੱਖਦੇ ਨੇ? ਕੀ ਇਸ ਗੱਲ ਨੂੰ ਉਹ ਸਹੀ ਮੰਨਦੇ ਨੇ ਕਿ ਜੋ ਕੰਗਣਾ ਰਣੌਤ ਦੀ ਫਿਲਮ ਦੇ ਵਿੱਚ ਦਿਖਾਇਆ ਗਿਆ ਹੈ ਉਹ ਸਹੀ ਹੈ?
ਵੱਡੀਆਂ ਵੱਡੀਆਂ ਗੱਲਾਂ ਹੁੰਦੀਆਂ ਨੇ। ਦਰਬਾਰ ਸਾਹਿਬ ਤੇ ਅਟੈਕ ਦੀ ਗੱਲ ਹੋਵੇ, ਉਦੋਂ ਭਾਰਤੀ ਜਨਤਾ ਪਾਰਟੀ ਵਾਲੇ ਪਾਕ ਸਾਫ਼ ਹੋ ਕੇ ਨਿਕਲ ਜਾਂਦੇ ਨੇ ਵੀ ਭਾਈ ਇਹ ਤਾਂ ਕਾਂਗਰਸ ਪਾਰਟੀ ਦਾ ਕਾਰਾ ਸੀ। ਉਸ ਸਮੇਂ ਦਬਾਅ ਕਿਹਨੇ ਪਾਇਆ, ਉਹ ਵੀ ਸਾਰੇ ਲੋਕ ਜਾਣਦੇ ਨੇ। ਜੇ ਮੌਜੂਦਾ ਸਮੇਂ ਵਿੱਚ ਗੱਲ ਕੀਤੀ ਜਾਵੇ, ਸਿੱਖਾਂ ਵੱਲੋਂ ਵਿਰੋਧ ਇਸ ਗੱਲ ਦਾ ਨਹੀਂ ਕੀਤਾ ਜਾ ਰਿਹਾ ਕਿ ਉਹਨੇ ਇੰਦਰਾ ਗਾਂਧੀ ਤੇ ਫਿਲਮ ਬਣਾਈ ਹੈ। ਵਿਰੋਧ ਇਸ ਗੱਲ ਦਾ ਕੀਤਾ ਜਾ ਰਿਹਾ ਕਿ ਇੰਦਰਾ ਗਾਂਧੀ ਦੀ ਫਿਲਮ ਦੇ ਬਹਾਨੇ ਸਿੱਖਾਂ ਨੂੰ ਟਾਰਗੇਟ ਕੀਤਾ ਗਿਆ। ਸਿੱਖਾਂ ਨੂੰ, ਇਹ ਗੱਲ ਤੁਸੀਂ ਐਮਰਜੈਂਸੀ ਦੀ ਕਰਦੇ ਪਏ ਹੋ, ਐਮਰਜੈਂਸੀ ਦਾ ਸਿੱਖਾਂ ਨੇ ਵਿਰੋਧ ਕੀਤਾ ਸੀ, ਭਾਵੇਂ ਉਹ ਕੋਈ ਵੀ ਪੋਲੀਟੀਕਲ ਪਾਰਟੀ ਹੋਵੇ ਉਸ ਸਮੇਂ, ਭਾਵੇਂ ਉਹ ਅਕਾਲੀ ਦਲ ਹੀ ਕਿਉਂ ਸੀ, ਉਹਨਾਂ ਨੇ ਭਾਵੇਂ ਸਿਆਸੀ ਮੰਤਵ ਵਾਸਤੇ ਹੀ ਹੋਵੇ, ਉਹਨਾਂ ਨੇ ਇੰਦਰਾ ਗਾਂਧੀ ਦੀ ਐਮਰਜੈਂਸੀ ਦਾ ਵਿਰੋਧ ਕੀਤਾ ਸੀ। ਤੇ ਤੁਸੀਂ ਉਹਨਾਂ ਨੂੰ ਹੀ ਅੱਜ ਵਿਲਨ ਦਿਖਾ ਰਹੇ ਹੋ ਫਿਲਮ ਦੇ ਵਿੱਚ। ਸਿੱਖਾਂ ਨੇ ਸਭ ਤੋਂ ਵੱਧ ਉੱਥੇ ਮੋਰਚੇ ਲਾਏ, ਜੇਲ੍ਹਾਂ ਭਰੀਆਂ, ਕਈ ਕਈ ਸਾਲ ਜਿਹੜੇ ਨੇ ਜਿਹੜੇ ਸਿੱਖ ਆਗੂ ਨੇ ਜੇਲ੍ਹਾਂ ਵਿੱਚ ਕੱਟੇ। ਤੁਸੀਂ ਉਹਨਾਂ ਨੂੰ ਅੱਜ ਅੱਤਵਾਦੀ ਦਿਖਾ ਰਹੇ ਹੋ, ਉਹਨਾਂ ਨੂੰ ਤੁਸੀਂ ਦਿਖਾ ਰਹੇ ਹੋ ਵੀ ਕ੍ਰਿਮੀਨਲ ਇਹ ਸੀਗੇ। ਤੁਸੀਂ ਦਿਖਾਉਣਾ ਕੀ ਚਾਹੁੰਦੇ ਹੋ? ਤੁਸੀਂ ਆਪਣਾ ਮੋਟਿਵ ਰੱਖਣਾ, ਤੁਸੀਂ ਗਾਂਧੀ ਪਰਿਵਾਰ ਨੂੰ ਨੀਵਾਂ ਦਿਖਾਓ, ਤੁਸੀਂ ਕਿਸੇ ਹੋਰ ਨੂੰ ਨੀਵਾਂ ਦਿਖਾਓ, ਤੁਹਾਡੀ ਰਾਜਨੀਤਿਕ ਖੇਡ ਹੋ ਸਕਦੀ ਹੈ, ਤੁਸੀਂ ਖੇਡੋ। ਪਰ ਅਸੀਂ ਆਪਣੀ ਰਾਜਨੀਤਿਕ ਖੇਡ ਦੇ ਵਿੱਚ ਕਿਸੇ ਕੌਮ ਨੂੰ ਟਾਰਗੇਟ ਕਰੋ, ਕਿਸੇ ਸਮਾਜ ਨੂੰ ਟਾਰਗੇਟ ਕਰੋ, ਇਹ ਕਿਤੇ ਵੀ ਕਹਿ ਸਕਦੇ ਹਾਂ ਸਹੀ ਨਹੀਂ ਹੈ। ਹੁਣ ਉਸ ਤੋਂ ਉੱਪਰ ਆ ਜਾਓ, ਗੱਲ ਇੱਥੇ ਵੀ ਨਹੀਂ ਅੜਦੀ। ਫਿਰ ਉਸ ਤੋਂ ਬਾਅਦ ਬਿਆਨ ਦਿੱਤਾ ਜਾਂਦਾ ਪੁੱਠਾ ਸਿੱਧਾ, ਬਿਆਨਾਂ ਤੋਂ ਵੀ ਬੀਬੀ ਜੀ ਆਪਣੇ ਪਿੱਛੇ ਨਹੀਂ ਹਟਦੇ ਹੈਗੇ। ਫਿਰ ਬਿਆਨ ਦਿੱਤਾ ਜਾਂਦਾ, ਫਿਰ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਲੈਟਰ ਜਾਰੀ ਕੀਤੀ ਜਾਂਦੀ ਹੈ ਕਿ ਬੀਬੀ ਨੂੰ ਅਸੀਂ ਤਲਬ ਕਰ ਲਿਆ। ਆਕਾਸ਼ ਜੀ, ਹੁਣ ਇੱਥੇ ਗੱਲ ਹੁੰਦੀ ਹੈ, ਮੰਨ ਲਓ ਮੈਂ ਆ, ਮੈਂ ਕਿਸੇ ਸਮਾਜ ਪ੍ਰਤੀ ਗਲਤ ਸ਼ਬਦਾਵਲੀ ਵਰਤਦਾ ਪਿਆ, ਤੁਹਾਨੂੰ ਪਤਾ ਲੱਗ ਗਿਆ ਕਿ ਇੰਦਰਪਾਲ ਦੇ ਅੰਦਰ ਫਲਾਨੇ ਸਮਾਜ ਪ੍ਰਤੀ ਕੀ ਈਰਖਾ ਹੈਗੀ ਆ। ਜਦੋਂ ਮੈਂ ਉਹ ਗਲਤ ਚੀਜ਼ ਕਰਦਾ ਤੇ ਤੁਸੀਂ ਮੈਨੂੰ ਟਿਕਟ ਦੇ ਰਹੇ ਹੋ, ਤਾਂ ਤੁਸੀਂ ਬਰਾਬਰ ਦੇ ਭਾਈਵਾਲ ਹੋ ਉਸ ਚੀਜ਼ ਦੇ। ਲੋਕ ਕਹਿਣਗੇ ਵੀ ਜੋ ਸੋਚ ਇੰਦਰਪਾਲ ਸਿੰਘ ਦੀ ਹੈ, ਉਹੀ ਆਕਾਸ਼ਦੀਪ ਦੀ ਪਾਰਟੀ ਦੀ ਹੈ। ਇੱਥੇ ਕੰਗਨਾ ਰਣੌਤ ਵੇਲੇ ਹੁੰਦਾ ਵਾ, ਜਦੋਂ ਕੰਗਨਾ ਰਣੌਤ ਕਿਸਾਨੀ ਅੰਦੋਲਨ ਵੇਲੇ ਪੰਜਾਬੀਆਂ ਪ੍ਰਤੀ, ਪੰਜਾਬ ਦੀਆਂ ਮਾਵਾਂ ਪ੍ਰਤੀ, ਸਿੱਖਾਂ ਪ੍ਰਤੀ ਅੱਗ ਉਲਗਦੀ ਪਈ ਸੀ, ਅੱਗ ਸੁੱਟਦੀ ਪਈ ਸੀ ਆਪਣੇ ਮੂੰਹ ਦੇ ਵਿੱਚੋਂ, ਉਦੋਂ ਸਾਰੇ ਭਾਰਤੀ ਜਨਤਾ ਪਾਰਟੀ ਵਾਲੇ ਚੁੱਪ ਸੀ। ਤੇ ਹੁਣ ਜਦੋਂ ਟਿਕਟ ਮਿਲ ਗਈ ਹੈ, ਟਿਕਟ ਦਿੱਤੀ ਹੈ ਭਾਰਤੀ ਜਨਤਾ ਪਾਰਟੀ ਨੇ, ਤਾਂ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਨੇ ਕੰਗਨਾ ਰਣੌਤ ਦੀ ਉਸ ਸੋਚ ਨੂੰ ਸਹੀ ਠਹਿਰਾਇਆ ਵੀ ਉਹਦੇ ਅੰਦਰ ਜੋ ਸੋਚ ਹੈ, ਅਸੀਂ ਉਸ ਨੂੰ ਸਹੀ ਠਹਿਰਾਉਂਦੇ ਹਾਂ। ਸਾਨੂੰ ਉਸ ਚੀਜ਼ ਦਾ ਕੋਈ ਦੁੱਖ ਨਹੀਂ ਹੈਗਾ ਵੀ ਉਹਨੇ ਸਿੱਖਾਂ ਪ੍ਰਤੀ, ਪੰਜਾਬ ਪ੍ਰਤੀ ਜੋ ਸ਼ਬਦਾਵਲੀ ਵਰਤੀ ਹੈ। ਹੁਣ ਜਦੋਂ ਉਹਨੇ ਫੇਰ ਦੁਬਾਰਾ ਉਹ ਚੀਜ਼ਾਂ ਕੀਤੀਆਂ ਤਾਂ ਹੁਣ ਡਰਾਮਾ ਕੀਤਾ ਜਾ ਰਿਹਾ, ਚਿੱਠੀਆਂ ਕੱਢੀਆਂ ਜਾ ਰਹੀਆਂ ਨੇ ਕਿ ਅਸੀਂ ਇਸ ਨਾਲ ਇਤਫਾਕ ਨਹੀਂ ਰੱਖਦੇ। ਜੇ ਤੁਸੀਂ ਅੱਜ ਉਹਦੀਆਂ ਗੱਲਾਂ ਨਾਲ ਇਤਫਾਕ ਨਹੀਂ ਰੱਖਦੇ, ਕੀ ਤੁਸੀਂ ਇਸ ਚੀਜ਼ ਨੂੰ ਕਲੈਰੀਫਾਈ ਕਰਦੇ ਹੋ ਵੀ ਜੋ ਉਸਨੇ ਕਿਸਾਨੀ ਅੰਦੋਲਨ ਸਮੇਂ ਗੱਲਾਂ ਕੀਤੀਆਂ ਸੀ, ਉਹਨਾਂ ਇਤਫਾਕ ਰੱਖਦੇ ਹੋ? ਜੇ ਤੁਸੀਂ ਉਹਨਾਂ ਨਾਲ ਵੀ ਇਤਫਾਕ ਨਹੀਂ ਰੱਖਦੇ, ਤਾਂ ਫਿਰ ਤੁਸੀਂ ਉਸ ਨੂੰ ਲੋਕ ਸਭਾ ਦੀ ਸੀਟ ਕਿਉਂ ਦਿੱਤੀ? ਕਿਉਂ ਤੁਸੀਂ ਅਜਿਹੇ ਸ਼ਖਸ ਨੂੰ ਪਾਰਲੀਮੈਂਟ ਵਿੱਚ ਭੇਜਿਆ ਜੋ ਇੱਕ ਸਮਾਜ ਪ੍ਰਤੀ, ਇੱਕ ਸਟੇਟ ਪ੍ਰਤੀ ਆਪਣਾ ਐਡਾ ਅੰਦਰ ਜ਼ਹਿਰ ਘੋਲੀ ਬੈਠੀ ਹੈ?
ਤਾਂ ਉਹ ਤਮਾਮ ਚੀਜ਼ਾਂ ਨੇ, ਰਾਜਨੀਤੀ ਹੋ ਰਹੀ ਹੈ, ਰਾਜਨੀਤੀ ਤੋਂ ਬਚਣਾ ਚਾਹੀਦਾ। ਤੇ ਫਿਲਮ ਦੇ ਉੱਤੇ ਮੈਂ 100% ਕਹਿੰਦਾ ਵੀ ਇਹ 'ਤੇ ਬੈਨ ਲੱਗਣਾ ਚਾਹੀਦਾ। ਤੁਸੀਂ ਆਪਣੇ ਜਾਂ ਬੈਨ ਲੱਗਣਾ ਚਾਹੀਦਾ ਜਾਂ ਉਹ ਸੀਨ ਕੱਟੇ ਜਾਣੇ ਚਾਹੀਦੇ ਜਿਨ੍ਹਾਂ ਵਿੱਚ ਸਿੱਖਾਂ ਪ੍ਰਤੀ ਜਿਹੜਾ ਇੰਨੀ ਨਫ਼ਰਤ ਜਿਹੜੀ ਆ ਉਹ ਫੈਲਾਈ ਗਈ ਹੈ, ਇੱਕ ਨਫ਼ਰਤ ਦੀ ਨਿਗਾਹ ਨਾਲ, ਇੱਕ ਕ੍ਰਾਈਮ ਦੀ ਨਿਗਾਹ ਨਾਲ ਕਹਿ ਸਕਦੇ ਹਾਂ, ਕ੍ਰਿਮੀਨਲ ਦਿਖਾਇਆ ਗਿਆ ਸਿੱਖਾਂ ਨੂੰ। ਉਹ ਜਿਹੜੇ ਉਹ ਸੀਨ ਹੈਗੇ ਨੇ ਉਹ ਕੱਟੇ ਜਾਣੇ ਚਾਹੀਦੇ ਨੇ। ਸਭ ਤੋਂ ਵੱਡੀ ਗੱਲ, ਭਾਰਤੀ ਜਨਤਾ ਪਾਰਟੀ ਨੂੰ ਉਹਨਾਂ ਦਫ਼ਤਰ 'ਚ ਬੁਲਾ ਕੇ ਚਾਹ ਪਾਣੀ ਪਿਲਾ ਕੇ ਨਹੀਂ ਤੋਰਨਾ ਚਾਹੀਦਾ। ਉਹਨੂੰ ਕਹਿਣਾ ਚਾਹੀਦਾ ਵੀ ਭਾਈ ਅੱਜ ਤੋਂ ਬਾਅਦ ਤੂੰ ਬਿਆਨ ਦੇਣਾ, ਸਿਆਸੀ ਬਿਆਨ ਦੇ, ਜੰਮ ਜੰਮ ਦੇ ਸਾਰੇ ਲੋਕ ਦਿੰਦੇ ਨੇ, ਤੂੰ ਕਿਸੇ ਸਮਾਜ ਪ੍ਰਤੀ, ਕਿਸੇ ਕੌਮ ਪ੍ਰਤੀ ਕੋਈ ਬਿਆਨ ਨਹੀਂ ਦੇਣਾ। ਇਹ ਚੀਜ਼ਾਂ ਭਾਰਤੀ ਜਨਤਾ ਪਾਰਟੀ ਨੂੰ ਸਮਝਣੀਆਂ ਪੈਣਗੀਆਂ। ਖਾਸ ਤੌਰ ਤੇ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਇਸ ਉੱਤੇ ਸਫਾਈ ਵੀ ਦੇਣੀ ਚਾਹੀਦੀ ਹੈ।
ਕੱਲ ਫਿਰ ਹਾਜ਼ਰ ਹੋਵਾਂਗੇ ਇੱਕ ਨਵੀਂ ਚਰਚਾ ਲੈ ਕੇ। ਧੰਨਵਾਦ।